ਮੇਨ ਜਿਹੜਾ ਸਾਡਾ ਸਾਰਿਆਂ ਦਾ ਮਿਲ ਕੇ, ਇਕੱਲੀ ਪੁਲਿਸ ਵੀ ਕੁਛ ਨਹੀਂ ਕਰ ਸਕਦੀ, ਇਕੱਲੇ ਤੁਸੀਂ ਕੁਛ ਨਹੀਂ ਕਰਦੇ, ਰਲ ਮਿਲ ਕੇ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ। ਮੇਨ ਜਦੋਂ ਕਿਸੇ ਦਾ ਜਵਾਨ ਪੁੱਤ ਮਰਦਾ, ਰੱਬ ਹੀ ਰੋਂਦਾ ਤਾਂ ਮਰਦੇ ਨੇ ਕਿ ਇਸ ਚੀਜ਼ ਨੂੰ ਆਪਾਂ ਚਾਹੁੰਦੇ ਹਾਂ ਵੀ ਜੇ ਕੋਈ ਬੱਚਾ ਸਾਡਾ ਵਿਗੜਿਆ ਹੋਇਆ, ਉਹਨੂੰ ਆਪਾਂ ਸੁਧਾਰ ਸਕੀਏ। ਸਰਕਾਰ ਵੱਲੋਂ ਫ੍ਰੀ ਇਲਾਜ ਹੈਗਾ ਹਰ ਪਾਸਿਓਂ। ਤੁਹਾਨੂੰ ਸਿਰਫ ਸਾਨੂੰ ਫੋਨ ਕਰੋ, ਬੰਦਾ ਘਰੇ ਸਾਡਾ ਮੁਲਾਜ਼ਮ ਕੋਈ ਨਾ ਘਰੋਂ ਆ ਕੇ ਲੈ ਜਾਊਗਾ, ਜਾ ਕੇ ਦਾਖਲ ਕਰੂਗਾ, ਜੋ ਵੀ ਦਾਖਲ ਕਰਨ ਵਾਲਾ ਦਾਖਲ ਹੋ ਜਾਊਗਾ। ਜੇ ਕੋਈ ਟ੍ਰੀਟਮੈਂਟ ਹੈ ਤਾਂ ਸਰਕਾਰੀ ਦਵਾਈ ਦਵਾ ਕੇ ਵਾਪਸ ਘਰੇ ਛੱਡ ਦਊਗਾ ਉਹਨੂੰ। ਉਹ ਤੋਂ ਇਲਾਵਾ ਜੇ ਕੋਈ ਪਿੰਡ ਦਾ ਬੰਦਾ ਵੇਚਦਾ ਹੈਗਾ, ਤੁਸੀਂ ਪਿੰਡ ਤੌਰ ਤੇ ਵੀ ਕਰੋ, ਸਾਨੂੰ ਦੱਸੋ, ਅਸੀਂ ਆਪੇ ਉਹਦਾ ਇਲਾਜ ਕਰ ਲਾਂਗੇ। ਵੇਚਣ ਵਾਲੇ ਤੇ ਵੀ ਇਲਾਜ ਕਰ ਸਕਦੇ ਹਾਂ ਅਸੀਂ। ਉਹ ਅੱਜ ਕੱਲ੍ਹ ਤੁਸੀਂ ਦੇਖਦੇ ਹੋ, ਸਰਕਾਰ ਘਰ ਵੀ ਢਾਹ ਰਹੀ ਹੈ, ਸਭ ਕੁਝ ਕਰ ਰਹੀ ਹੈ ਜਿਹੜਾ ਨਸ਼ੇ ਦਾ ਕਾਰੋਬਾਰ ਕਰ ਰਿਹਾ। ਰਲ ਮਿਲ ਕੇ ਆਪਾਂ ਨੂੰ ਸਾਰਿਆਂ ਨੂੰ ਹੁੰਗਾਰਾ ਭਰਨਾ ਪੈਣਾ ਇਸ ਚੀਜ਼ ਦਾ। ਇਕੱਲੀ ਪੁਲਿਸ, ਤੁਹਾਨੂੰ ਮੈਂ ਦੱਸਾਂ, ਇਕੱਲਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ। ਇਸ ਕਰਕੇ ਤੁਹਾਡੇ ਕੋਲ ਫਰਿਆਦ ਲੈ ਕੇ ਆਏ ਆ। ਤੁਹਾਡੇ ਪਿੰਡ 'ਚ ਕੋਈ ਮਾੜਾ ਅਨਸਰ ਹੈਗਾ, ਮੇਰਾ ਨੰਬਰ ਲੈ ਲਓ, ਸਾਨੂੰ ਗੁਪਤ ਤੌਰ ਤੇ ਦੱਸ ਦਿਓ। ਤੇ ਕੋਈ ਮਤਲਬ ਕੋਈ ਨਹੀਂ ਵੀ ਕਿਸੇ ਕੋ ਕੰਨੋਂ ਕੰਨੀ ਕਿਸੇ ਗੱਲ ਜਾਊਗੀ, ਸੀਕ੍ਰੇਟ ਨੰਬਰ ਰੱਖਿਆ ਹੋਵੇਗਾ। ਜੇ ਕੋਈ ਤੁਹਾਡੇ ਪਿੰਡ 'ਚ ਪੀਂਦਾ ਹੈਗਾ, ਉਹਨੂੰ ਆਪਾਂ ਸੁਧਾਰ ਸਕਦੇ ਹਾਂ। ਨਸ਼ਾ ਅੱਜ ਹਰ ਤਰ੍ਹਾਂ ਦਾ ਨਸ਼ਾ ਮਾੜਾ ਆ ਇਹ, ਪਰ ਜਿਹੜੇ ਆ ਦੂਜੇ ਚਿੱਟੇ ਕੈਪਸੂਲ ਵਾਲਾ ਨਸ਼ਾ ਆ, ਤੁਹਾਡੇ ਪਿੰਡ ਦਾ ਕੋਈ ਆਰਐਮਪੀ ਡਾਕਟਰ ਵੇਚਦਾ ਆ ਜਾਂ ਤੁਹਾਡੇ ਪਿੰਡ 'ਚ ਕੋਈ ਬਾਹਰੋਂ ਆ ਕੇ ਵੇਚਦਾ ਆ। ਵੈਸੇ ਤਾਂ ਸਰਪੰਚ ਸਾਹਿਬ ਨੇ ਚਾਰ ਚੁਫੇਰੇ ਕੈਮਰੇ ਲਵਾ ਰੱਖੇ ਆ, ਉੱਪਰ ਬੰਦਾ ਪਿੰਡ 'ਚ ਵੜ ਡਰਨ ਤੋਂ ਵੜਦਾ ਆ, ਪਰ ਜੇ ਕੋਈ ਪਿੰਡ ਦਾ ਹੀ ਹੈਗਾ, ਪਿੰਡ ਦੇ ਨੂੰ ਆਪਾਂ ਰਲ ਮਿਲ ਕੇ ਸੁਧਾਰ ਸਕੀਏ। ਸਾਡੀ ਇਹੀ ਫਰਿਆਦ ਹੈ ਵੀ ਸਾਡਾ ਤੁਸੀਂ ਸਾਥ ਦਿਓ। ਜਿਹੜਾ ਕੋਈ ਬੰਦਾ ਪਿੰਡ ਦੇ ਤਿੰਨ ਚਾਰ ਬੰਦੇ ਤੁਹਾਡੇ ਹੈਗੇ ਵੀ ਹੈ ਜਿਹੜੇ ਸਾਡੇ ਫੰਡ ਵਾਲੇ ਹੈਗੇ ਆ, ਉਹਨਾਂ ਮਗਰ ਵੀ ਅਸੀਂ ਲੱਗੇ ਹੋਏ ਆ। ਇੱਕ ਤਾਂ ਉਹ ਮੱਲ ਹੈਗਾ ਤੁਹਾਡੇ ਤੀਰਥ ਰਾਮ, ਕੀ ਨਾਮ ਮੁੰਡੇ ਦਾ ਉਹਦਾ, ਦੋ ਬੰਦੇ ਹੋਰ ਹੈਗੇ ਆ ਜਿਹੜੇ ਸਾਡੀ, ਜੇ ਕੋਈ ਤੁਹਾਡੇ ਪਿੰਡ ਕੋਈ ਕੈਪਸੂਲ ਵਾਲਾ ਹੈਗਾ ਤਾਂ ਦੂਜਾ ਤੀਜਾ ਕੋਈ ਹੈਗਾ ਜਿਹਦਾ ਅਸੀਂ ਇਲਾਜ ਕਰਾ ਸਕੇ ਫ੍ਰੀ ਇਲਾਜ ਸਰਕਾਰ ਵੱਲੋਂ, ਜਿਹਨੂੰ ਡੀ ਸੈਂਟਰ ਦਾ ਭਰਤੀ ਕਰਾਉਣਾ, ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈ, ਆਪਾਂ ਰਲ ਮਿਲ ਕੇ ਕੋਈ ਯੂਥ ਦੇ ਪਿੰਡ ਦੇ ਹੈਗੇ, ਕੋਈ ਸਮਾਨ, ਵਾਲੀਬਾਲ ਦਾ ਸਮਾਨ, ਕੋਈ ਪਿੰਡ ਹੋਰ ਚੀਜ਼ ਦਾ ਸਮਾਨ ਆਪਾਂ ਸਾਰਾ ਪ੍ਰੋਵਾਈਡ ਕਰਾ ਸਕਦੇ ਹਾਂ। ਸਰਕਾਰ ਦਾ ਇਸ ਪਾਸੇ ਹੈਗਾ ਵੀ ਇਕੱਤੀ ਮਈ ਲਾਸਟ ਡੇਟ ਦਿੱਤੀ ਹੈ ਵੀ ਇਕੱਤੀ ਮਈ ਤੋਂ ਬਾਅਦ ਇਕੱਲੇ ਇਕੱਲੇ ਪਿੰਡ ਦਾ ਸਰਵੇ ਹੋਣਾ ਆ। ਕਹਿਣ ਦਾ ਮਤਲਬ ਸਾਡੇ ਕੋਲ ਹੁਣ ਮਹੀਨਾ ਪਿਆ ਆ, ਜਿਹੜਾ ਜਿਹਦਾ ਆਪਾਂ ਸੁਧਾਰ ਕਰ ਸਕ ਰਲ ਮਿਲ ਕੇ ਕਰੀਏ। ਤੁਹਾਡੇ ਸਹਿਯੋਗ ਨਾਲ ਸਭ ਕੁਝ ਹੋ ਸਕਦਾ, ਇਕੱਲਾ ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ। ਸਾਨੂੰ ਕੋਈ ਇੰਟੀਮੇਸ਼ਨ ਆਏਗੀ, ਕਈ ਕਈ ਵਾਰੀ ਦੀਵੇ ਥੱਲੇ ਹਨੇਰਾ ਹੁੰਦਾ, ਕਹਿਣ ਦਾ ਮਤਲਬ ਸਾਡਾ ਕੋਈ ਮੁਲਾਜ਼ਮ ਦੀ ਮੈਲਾ ਫਾਈਟ ਹੈਗੀ ਹੈ, ਸਾਡੀ ਨੋਟਿਸ ਲਿਆਓ। ਸਾਡਾ ਕੋਈ ਮੁਲਾਜ਼ਮ ਨਸ਼ੇ ਦੇ ਕਾਰਨ ਪੈਸਾ ਮੰਗਦਾ ਆ ਜਾਂ ਅਹ, ਕਈ ਵਾਰੀ ਹੁੰਦਾ ਪੁਰਾਣੇ ਮੁਲਾਜ਼ਮ ਇੱਕ ਜਗ੍ਹਾ ਲੱਗੇ ਹੁੰਦੇ, ਬੈਠੇ ਹੁੰਦੇ ਆ, ਤੇ ਉਹਨੂੰ ਆਪਾਂ ਉਹਦਾ ਵੀ ਇਲਾਜ ਕਰ ਸਕੀਏ। ਤੁਹਾਡੇ ਸਹਿਯੋਗ ਨਾਲ ਸਭ ਕੁਝ ਹੋ ਸਕਦਾ। ਤੇ ਇਹ ਤੁਹਾਡਾ ਕੋਈ ਹੈਗਾ ਮੈਨੂੰ ਦੱਸੋ ਪੁਆਇੰਟ। ਬਾਕੀ ਜਿਹੜਾ ਕੋਈ ਤੁਹਾਡੇ ਪਿੰਡ ਪੀਂਦਾ ਆ, ਆਂਢ ਗੁਆਂਢ ਚੋਂ ਪਤਾ ਕਰਕੇ ਨੰਬਰ ਮੇਰਾ ਲੈ ਲਓ, ਮੈਨੂੰ ਦੱਸ ਦਿਓ, ਸਰਪੰਚ ਸਾਹਿਬ ਨੂੰ ਦੱਸ ਦਿਓ, ਸਾਡੇ ਉਹ ਅਹ, ਨਾਲ ਦੇ ਸਮੀਰ ਜੀ ਨੂੰ ਦੱਸ ਦਿਓ। ਟੋਲ ਫ੍ਰੀ ਨੰਬਰ ਹੈਗੇ ਸਾਡੇ, ਉਹਨਾਂ ਤੋਂ ਦੱਸ ਦਿਓ ਸਿੱਧਾ। ਤੁਸੀਂ ਸੀਐਮ ਸਾਹਿਬ ਦੇ ਨੰਬਰ ਹੈਗੇ, ਉਹ ਤੁਹਾਨੂੰ ਅਸੀਂ ਫਲੈਕਸੀਆਂ ਲਵਾ ਰਹੇ ਤੁਹਾਡੇ ਪਿੰਡ ਦੇ ਵਿੱਚ ਇੱਕ ਦੋ ਦਿਨ ਚ, ਤੇ ਤੁਸੀਂ ਉੱਤੇ ਸਿੱਧਾ ਹੀ ਕਾਲ ਵੀ ਕਰ ਸਕਦੇ। ਇੱਕ ਸੌ ਬਾਰਾਂ, ਅੱਗੇ ਪੁਲਿਸ ਦਾ ਨੰਬਰ ਹੁੰਦਾ ਸੀ ਸੌ ਨੰਬਰ, ਹੁਣ ਹੈਗਾ ਇੱਕ ਸੌ ਬਾਰਾਂ ਨੰਬਰ। ਪਹਿਲਾਂ ਸੌ ਨੰਬਰ ਸੀ, ਹੁਣ ਇੱਕ ਸੌ ਬਾਰਾਂ ਨੰਬਰ ਹੈ। ਤੁਸੀਂ ਕਹਿੰਦੇ ਸੌ ਨੰਬਰ ਬੁਲਾਇਆ ਲੱਗਦਾ ਨਹੀਂ, ਇੱਕ ਸੌ ਬਾਰਾਂ ਲਾਓ, ਜਦੋਂ ਮਿੰਟੋ ਮਿੰਟੀ ਲੱਗ ਜਾਏਗਾ। ਉਹ ਤੋਂ ਇਲਾਵਾ ਜੇ ਕਿਸੇ ਨਾਲ ਅੱਜ ਕੱਲ੍ਹ ਫਰਾਡ ਬੜਾ ਹੋ ਰਿਹਾ, ਉੱਨੀ ਤੀਹ ਨੰਬਰ ਹੈ, ਸਿੱਧੇ ਕਾਲ ਕਰੋ। ਜੇ ਅੱਜ ਕਿਸੇ ਨਾਲ ਠੱਗੀ ਵੱਜ ਗਈ ਫੋਨ ਦੇ ਉੱਤੇ, ਤੁਹਾਡੇ ਕਿਸੇ ਨੇ ਪੈਸੇ ਕਢਾ ਲਏ ਆ, ਸਿੱਧਾ ਹੀ ਉੱਨੀ ਤੀਹ ਡਾਇਲ ਕਰੋ, ਤੁਸੀਂ ਜਦੋਂ ਤੁਹਾਡੀ ਕੰਪਲੇਂਟ ਜਿਹੜੀ ਦਰਜ ਹੋ ਜਾਏਗੀ, ਦੋ ਤਿੰਨ ਦਿਨ, ਚਾਰ ਦਿਨ ਚ, ਵੱਧ ਤੋਂ ਵੱਧ ਹਫ਼ਤੇ ਪੈਸੇ ਤੁਹਾਡੇ ਵਾਪਸ ਆ ਜਾਂਦੇ। ਇਹਦਾ ਅੜਤਾਲੀ ਘੰਟੇ ਦੇ ਵਿੱਚ ਵਿੱਚ ਆਪਾਂ ਕਰ ਸਕਦੇ ਹਾਂ। ਹੋਰ ਤੁਹਾਡਾ ਕਿਸੇ ਦਾ ਕੋਈ ਸਵਾਲ ਮੇਰੇ ਨਾਲ ਕਰ ਸਕਦਾ। ਸਾਡੇ ਸਹਿਯੋਗ ਲੋੜ ਹੈ ਤੁਹਾਡਾ ਖੜੇ, ਰਾਤ ਦੋ ਵਜੇ ਫੋਨ ਕਰੋ, ਦੋ ਵਜੇ ਪੁਲਿਸ ਆ ਜਾਏਗੀ।
ਕੋਈ ਬੰਦਾ ਨਸ਼ਾ ਛੱਡਣਾ ਚਾਹੁੰਦਾ ਤੇ ਉਹ ਸਰਕਾਰ ਇਸ ਵੇਲੇ ਫ੍ਰੀ ਦੇ ਵਿੱਚ ਉਹਦਾ ਇਲਾਜ ਕਰਾ ਕੇ ਦੇ ਰਹੀ ਹੈ। ਜੇਕਰ ਕੋਈ ਬੰਦਾ ਲਾਂਭਲਾ ਜਿਹਦਾ ਸਾਨੂੰ ਨਹੀਂ ਪਤਾ, ਤਕਰੀਬਨ ਸਾਨੂੰ ਪਤਾ ਹੀ ਆ ਸਾਰਿਆਂ ਦਾ ਕਿਹੜਾ ਵੇਚਣ ਵਾਲਾ ਤੇ ਕਿਹੜਾ ਪੀਣ ਵਾਲਾ, ਠੀਕ ਹੈ ਨਾ?
ਸਭ ਨੂੰ ਪਤਾ ਹੁੰਦਾ, ਸਭ ਸਭ ਨੂੰ ਪਤਾ ਜੀ, ਗਵਰਨਮੈਂਟ ਨੂੰ ਪਤਾ ਆ, ਸਾਨੂੰ ਪਤਾ ਆ।
ਮੇਰੀ ਗੱਲ ਤਾਂ ਸੁਣ ਲਾ ਪਹਿਲਾਂ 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 ਗੱਲ ਸੁਣ ਲਈਦੀ ਹੁੰਦੀ, ਫੇਰ ਬੋਲੀਦਾ ਹੁੰਦਾ।
ਨਹੀਂ।
ਪੀਣ ਵਾਲਿਆਂ ਦਾ ਵੀ ਪਤਾ, ਵੇਚਣ ਵਾਲਿਆਂ ਦਾ ਵੀ ਪਤਾ, ਠੀਕ ਆ?
ਹਾਂ।
ਦੋ ਚਾਰ ਬੰਦੇ ਜਿਹੜੇ ਸੀਗੇ ਸ਼ਰਾਰਤੀ, ਉਹ ਅੰਦਰ ਜਾ ਚੁੱਕੇ ਆ। ਦੋ ਚਾਰ ਬੰਦੇ ਜਿਹੜੇ ਹੋਰ ਮੇਨ ਹੈਗੇ, ਜਿਹੜੇ ਵੇਚਣ ਵਾਲੇ ਆ, ਉਹ ਭੱਜੇ ਫਿਰਦੇ ਆ। ਸਾਡੀ ਪੂਰੀ ਉਹਨਾਂ ਦੇ ਉੱਤੇ ਨਿਗਾਹ ਆ। ਪਰ ਇਹ ਗੱਲ ਇਹ ਵੀ ਆ, ਅਸੀਂ ਜਦੋਂ ਵੀ ਕਿਤੇ ਕੋਈ ਗੱਲ ਕਰਦੇ ਆ, ਹਰ ਕੋਈ ਬੰਦਾ ਆਪਣੇ ਬੱਚੇ ਦੀ ਸਪੋਰਟ ਦੇ ਵਿੱਚ ਆ ਜਾਂਦਾ ਵੀ ਨਹੀਂ ਜੀ, ਸਾਡਾ ਬੱਚਾ ਹੁਣ ਸੁਧਰ ਗਿਆ, ਸਾਡਾ ਬੱਚਾ ਠੀਕ ਆ। ਪਹਿਲਾਂ ਆਪਣੀ ਆਪਣੀ ਰਿਸਪੌਂਸਿਬਿਲਟੀ ਲੈਣੀ ਸਿੱਖੋ ਪਹਿਲਾਂ। ਜੇ ਤੁਹਾਡਾ ਬੱਚਾ ਅਗਰ ਗਲਤ ਹੈਗਾ ਤਾਂ ਤੁਸੀਂ ਗਲਤ ਨੂੰ ਕਿਉਂ ਨਹੀਂ ਐਕਸੈਪਟ ਕਰਦੇ? ਜਦ ਸਰਕਾਰ ਸਾਰੀਆਂ ਤੁਹਾਨੂੰ ਸਹੂਲਤਾਂ ਦੇ ਰਹੀ ਆ, ਸਰਕਾਰ ਕਹਿ ਰਹੀ ਆ ਵੀ ਅਸੀਂ ਤੁਹਾਡੇ ਬੱਚੇ ਦਾ ਨਸ਼ਾ ਛੁਡਾਵਾਂਗੇ ਔਰ ਬਿਨਾਂ ਕਿਸੇ ਪੈਸੇ ਤੋਂ ਛੁਡਾਵਾਂਗੇ। ਜਦੋਂ ਅਸੀਂ ਤੁਹਾਡੇ ਨਾਲ ਗੱਲ ਕਰਦੇ ਆ, ਤੁਸੀਂ ਕਹਿੰਦੇ ਨਹੀਂ ਜੀ, ਸਾਡਾ ਬੱਚਾ ਹੁਣ ਸੁਧਰ ਗਿਆ, ਪਰ ਉਹ ਸੁਧਰਿਆ ਹੈ ਨਹੀਂ। ਬਿਨਾਂ ਟ੍ਰੀਟਮੈਂਟ ਤੋਂ ਕਿਸੇ ਦਾ ਬੱਚਾ ਕਿੱਦਾਂ ਸੁਧਰ ਸਕਦਾ? ਮੈਨੂੰ ਇਸ ਗੱਲ ਦਾ ਜਵਾਬ ਦਿਓ। ਜੇ ਕੋਈ ਬੰਦਾ ਬਿਮਾਰ ਠਮਾਰ ਆ, ਜੇ ਉਹ ਡਾਕਟਰ ਕੋਲ ਜਾਊਗਾ ਨਹੀਂ, ਉਹ ਬਿਮਾਰੀ ਵਿਗੜੂਗੀ ਜਾਂ ਸੁਧਰੂਗੀ? ਜਿੰਨਾ ਚਿਰ ਡਾਕਟਰ ਦੇ ਕੋਲ ਅਸੀਂ ਜਾਣਾ ਹੀ ਨਹੀਂ, ਉਹਨੂੰ ਟ੍ਰੀਟਮੈਂਟ ਹੀ ਨਹੀਂ ਮਿਲਣਾ, ਸੁਧਰ ਕਿੱਦਾਂ ਜਾਊਗਾ? ਪਹਿਲਾਂ ਆਪਣੇ ਬੱਚਿਆਂ ਦੀ ਬੈਕ ਸਪੋਰਟ ਕਰਨੀ ਬੰਦ ਕਰੋ, ਠੀਕ ਆ? ਮੈਨੂੰ ਕੱਲੇ ਕੱਲੇ ਦਾ ਪਤਾ ਕੌਣ ਪੀਣ ਵਾਲਾ, ਕੌਣ ਵੇਚਣ ਵਾਲਾ। ਅਸੀਂ ਆਪਣੇ ਤੌਰ ਦੇ ਉੱਤੇ ਜਿਹੜਾ ਸਾਡੀ ਪੰਚਾਇਤ ਦਾ ਫਰਜ਼ ਬਣਦਾ, ਅਸੀਂ ਆਪਣਾ ਪੂਰਾ ਕਰ ਰਹੇ ਹਾਂ। ਅਗਰ ਤੁਹਾਨੂੰ ਹੱਲੇ ਵੀ ਲੱਗਦਾ ਕਿ ਛੇ ਮਹੀਨੇ ਸਾਡੀ ਪੰਚਾਇਤ ਬਣੀ ਹੋਏ, ਤੁਹਾਨੂੰ ਲੱਗਦਾ ਕਿ ਸੌ ਦੇ ਵਿੱਚੋਂ ਦਸ ਪਰਸੈਂਟ ਵੀ ਪਿੰਡ 'ਚ ਫਰਕ ਪਿਆ, ਤੇ ਤੁਸੀਂ ਮੈਨੂੰ ਦੱਸ ਦਿਓ ਪਿਆ ਕਿ ਨਹੀਂ ਪਿਆ। ਆਪਾਂ ਦਸ ਪਰਸੈਂਟ ਦੀ ਗੱਲ ਕਰਦੇ, ਸੌ ਚੋਂ ਮੈਂ ਸੌ ਨਹੀਂ ਕਹਿੰਦਾ, ਨੱਬੇ ਨਹੀਂ ਕਹਿੰਦਾ, ਸੌ ਚੋਂ ਦਸ ਪਰਸੈਂਟ ਕਿਉਂ ਗਿਆਨੀ ਜੀ ਫਰਕ ਪਿਆ ਕੋਈ ਕਿ ਨਹੀਂ ਪਿਆ?
ਬਿਲਕੁਲ ਪਿਆ ਜੀ, ਬਿਲਕੁਲ।
ਹਾਂਜੀ, ਚਲੋ ਮੈਂ ਕਹਿੰਦਾ ਸੌ ਚੋਂ ਵੀਹ ਪਰਸੈਂਟ ਵੀ ਸਾਡੀ ਜਿੱਤ ਹੋ ਗਈ ਆ, ਪਰ ਜਿਹੜਾ ਅੱਸੀ ਪਰਸੈਂਟ ਹੈਗਾ ਉਹ ਆਮ ਪਬਲਿਕ ਦੇ ਹੱਥ ਬਸ ਆ। ਅੱਸੀ ਪਰਸੈਂਟ ਜਿਹੜਾ ਸਹਿਯੋਗ ਆ ਉਹ ਆਮ ਪਬਲਿਕ ਦਾ ਵੀ ਚਾਹੀਦਾ। ਜਿਹੜੇ ਸਾਡੇ ਘਰਾਂ ਦੇ ਵਿੱਚ ਹੀ ਬੈਠੇ ਆ, ਪਹਿਲਾਂ ਅਸੀਂ ਉਹਨਾਂ ਨੂੰ ਬਾਹਰ ਕੱਢੀਏ ਵੀ ਚਲੋ ਭਾਈ ਤੁਸੀਂ ਨਹੀਂ ਸੁਧਰਨਾ, ਅਸੀਂ ਤੁਹਾਨੂੰ ਦਾਖਲ ਕਰਵਾਉਂਦੇ ਆ। ਮੁਲਾਜ਼ਮ ਬੈਠੇ ਆ, ਜਦੋਂ ਫੋਨ ਮਾਰੋ ਨਾਲ ਲੈ ਕੇ ਜਾਂਦੇ ਆ, ਉੱਥੇ ਫ੍ਰੀ ਦੇ ਵਿੱਚ ਦਾਖਲ ਕਰਵਾਉਣਾ, ਤਿੰਨ ਮਹੀਨੇ ਚਾਰ ਮਹੀਨੇ ਦਾ ਟ੍ਰੀਟਮੈਂਟ ਹੈਗਾ, ਕਰਨ ਦਿਓ। ਬਹੁਤੇ ਪਰਿਵਾਰ ਐਸੇ ਆ ਜਿਨ੍ਹਾਂ ਨੂੰ ਅਸੀਂ ਕਹਿੰਦੇ ਕਿ ਤੁਸੀਂ ਜਮ੍ਹਾਂ ਕਰਾਓ, ਕਹਿੰਦੇ ਨਹੀਂ ਜੀ ਅਸੀਂ ਨਹੀਂ ਜਮ੍ਹਾਂ ਕਰਾ ਸਕਦੇ। ਤਾਂ ਫਿਰ ਉਹਦੇ ਵਿੱਚ ਪੰਚਾਇਤ ਜਾਂ ਪੁਲਿਸ ਕੀ ਕਰੂਗੀ ਜਾਂ ਸਰਕਾਰ ਕੀ ਕਰੂਗੀ ਜਿਹਨੂੰ ਆਪਾਂ ਬਲੇਮ ਕਰਦੇ ਆ। ਸਾਰਿਆਂ ਨੂੰ ਸਾਰਿਆਂ ਦਾ ਪਤਾ ਆ, ਸਿਰਫ ਜੋ ਸਾਹਿਬ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਸਹਿਯੋਗ ਦੀ ਲੋੜ ਆ। ਤੁਸੀਂ ਨਹੀਂ ਕਿਸੇ ਨੂੰ ਡਾਇਰੈਕਟ ਦੱਸ ਸਕਦੇ, ਅਸੀਂ ਬੈਠੇ ਆ, ਮੈਂ ਜ਼ਿੰਮੇਵਾਰੀ ਲੈਣ ਨੂੰ ਬੈਠਾ। ਮੈਂ ਬਾਈ ਨੇਮ ਇਹਨਾਂ ਨੂੰ ਦੱਸ ਦਿੱਤਾ ਕਿ ਆਹ ਬੰਦੇ ਸਾਡੇ ਪਿੰਡ 'ਚ ਵੇਚਦੇ ਆ ਜੀ। ਔਰ ਇਹਨਾਂ ਨੇ ਪੁੱਛਿਆ ਪੀਂਦੇ ਕਿਹੜੇ, ਆਪਾਂ ਉਹ ਵੀ ਦੱਸ ਦੇਣਾ ਇਹਨਾਂ ਨੂੰ ਵੀ ਆਹ ਬੰਦੇ ਪੀਂਦੇ। ਪਰ ਘਰ ਦੇ ਤਾਂ ਮੰਨਣ ਪਹਿਲਾਂ। ਇਹ ਆ ਜਾਂਦੇ ਆ, ਬੰਦੇ ਨੂੰ ਪੁੱਛਦੇ ਆ ਹਾਂ ਵੀ ਚੱਲ ਤੇਰਾ ਅਸੀਂ ਇਲਾਜ ਕਰਵਾਉਂਦੇ, ਮੁੜ ਕੇ ਬੀਬੀਆਂ ਆ ਕੇ ਖੜ ਜਾਣਗੀਆਂ ਮੂਹਰੇ ਵੀ ਤੁਸੀਂ ਸਾਡੇ ਮੁੰਡੇ ਨੂੰ ਕਿੱਥੇ ਲੈ ਚੱਲੇ ਬਈ, ਤੇ ਸਾਡਾ ਮੁੰਡਾ ਤਾਂ ਹੁਣ ਠੀਕ ਆ, ਉਹ ਤਾਂ ਛੱਡ ਗਿਆ ਆ। ਪਰ ਉਹ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਤੇ ਬਿਨਾਂ ਟ੍ਰੀਟਮੈਂਟ ਤੋਂ ਕੋਈ ਚੀਜ਼ ਨਹੀਂ ਛੁੱਟਦੀ। ਜਿਹੜੇ ਟ੍ਰੀਟਮੈਂਟ ਲੈ ਕੇ ਆਏ ਉਹ ਨਹੀਂ ਛੱਡ ਸਕੇ ਤਾਂ ਬਿਨਾਂ ਟ੍ਰੀਟਮੈਂਟ ਵਾਲੇ ਕਿੱਦਾਂ ਛੱਡੂਗੇ, ਮੈਨੂੰ ਦੱਸੋ ਪਹਿਲਾਂ। ਜਿਨ੍ਹਾਂ ਨੂੰ ਅਸੀਂ ਦਾਖਲ ਕਰਵਾਇਆ, ਛੇ ਛੇ ਮਹੀਨੇ ਉੱਥੇ ਰੱਖਿਆ, ਅੱਜ ਉਹੀ ਬੰਦੇ ਦੁਬਾਰਾ ਪੀਂਦੇ ਪਏ ਆ, ਤਾਂ ਬਿਨਾਂ ਟ੍ਰੀਟਮੈਂਟ ਵਾਲਾ ਬੰਦਾ ਕਿੱਦਾਂ ਛੱਡ ਜੂਗਾ? ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਜਿੰਨੇ ਵੀ ਆਪਾਂ ਇਕੱਠੇ ਹੋਏ ਆ, ਜੇ ਤਾਂ ਆਪਾਂ ਆਪਣੇ ਮੁੰਡਿਆਂ ਨੂੰ ਬਚਾਉਣਾ ਫੇਰ ਤਾਂ ਸਾਰਿਆਂ ਨੂੰ ਸਪੋਰਟ ਕਰਨੀ ਪੈਣੀ। ਇਹ ਨਹੀਂ ਹੈਗਾ ਕਿ ਨੌ ਮੈਂਬਰ ਪੰਚਾਇਤ ਆ ਤੇ ਦਸਵਾਂ ਸਰਪੰਚ ਆ ਵੀ ਇਹਨਾਂ ਦੀ ਜ਼ਿੰਮੇਵਾਰੀ ਆ ਜੀ। ਜ਼ਿੰਮੇਵਾਰੀ ਵੀ ਤਾਂ ਹੀ ਆ ਜੇ ਤੁਸੀਂ ਮੈਨੂੰ ਕੋਈ ਦੱਸੋਗੇ ਤਾਂ, ਜਾਂ ਇਹਨਾਂ ਨੂੰ ਆਪਾਂ ਅੱਗੇ ਦੱਸਾਂਗੇ। ਤੁਸੀਂ ਸਾਨੂੰ ਦੱਸੋ, ਅਸੀਂ ਇਹਨਾਂ ਨੂੰ ਦੱਸੀਏ, ਜੇ ਇਹ ਨਹੀਂ ਸੁਣਨਗੇ ਤੇ ਅਸੀਂ ਇਹਨਾਂ ਦਾ ਵੀ ਬਾਈਕਾਟ ਕਰ ਦੇਣਾ। ਆਪਾਂ ਇਹਨਾਂ ਨੂੰ ਵੀ ਕਹਿ ਦਾਂਗੇ ਮੂੰਹ ਤੇ ਵੀ ਭਾਈ ਤੁਹਾਨੂੰ ਦੱਸਿਆ ਸੀ, ਤੁਸੀਂ ਕੀ ਕੀਤਾ। ਆਪਾਂ ਇਹਨਾਂ ਨੂੰ ਵੀ ਕਹਿ ਦਾਂਗੇ। ਪਰ ਗੱਲ ਇਹ ਹੈ ਕਿ ਪਹਿਲਾਂ ਅਸੀਂ ਤਾਂ ਹੋਈਏ ਮਾੜਾ ਜਿਹਾ ਅੱਗੇ ਨੂੰ, ਫੇਰ ਹੀ ਆਪਾਂ ਇਹਨਾਂ ਨੂੰ ਬਲੇਮ ਕਰਾਂਗੇ।
ਸਾਡੇ ਉੱਪਰ ਵੀ ਦਰਜਾ ਦਰਜਾ ਅਫਸਰ ਬੈਠੇ ਨੇ, ਸਾਡੇ 'ਚ ਤੁਹਾਨੂੰ ਲੱਗਦਾ ਨਹੀਂ, ਸਾਡੇ ਉੱਪਰ ਅਫਸਰ ਬੈਠੇ ਨੇ, ਸਾਰੇ ਬੈਠੇ ਨੇ। ਸਟੈਪ ਬਾਈ ਸਟੈਪ ਤੁਸੀਂ ਆਪਣਾ ਕਰੋ। ਬਾਕੀ ਤੁਹਾਡੇ ਵਾਸਤੇ ਅਸੀਂ ਤੁਹਾਨੂੰ ਕਹਿੰਦੇ ਵੀ ਸਾਡਾ ਹੋ ਸਕਦਾ ਸਾਡਾ ਮੁਲਾਜ਼ਮ ਨਾ ਹੋਵੇ, ਪੁਰਾਣੇ ਮੁਲਾਜ਼ਮ ਹਜੇ ਥਾਣੇ ਲੱਗੇ ਹੋਏ ਨੇ, ਕਈ ਵਾਰੀ ਹੋ ਵੀ ਜਾਂਦਾ। ਜੇ ਹੁਣ ਇਹ ਹੈ ਵੀ ਜਿਹੜੇ ਨਸ਼ੇ ਚਿੱਟੇ ਚੁੱਟੇ ਨਸ਼ਾ ਹੈਗਾ ਨਾ, ਪਹਿਲਾਂ ਤਾਂ ਛੇ ਮਹੀਨੇ ਪਤਾ ਨਹੀਂ ਲੱਗਦਾ ਇਹਦਾ। ਜਦੋਂ ਬੱਚਾ ਘਰ ਦੀਆਂ ਚੀਜ਼ਾਂ ਵੇਚਣੀ ਸ਼ੁਰੂ ਕਰਨ ਲੱਗ ਪੈਂਦਾ, ਮਾਂ ਪਿਓ ਦੇ ਹੱਥ ਚੱਕਣ ਲੱਗ ਪੈਂਦਾ, ਫਿਰ ਆਟੋਮੈਟਿਕ ਲੋਕੀ ਦੁਖੀ ਹੁੰਦੇ। ਹਾਂਜੀ, ਇਸ ਕਰਕੇ ਅੱਜ ਕੱਲ੍ਹ ਸਨੈਚਿੰਗ ਵੀ ਇਹਨਾਂ ਕਰਕੇ ਹੋ ਰਹੀ ਹੈ। ਤੁਰੇ ਜਾਂਦੇ ਸਾਡੀ ਧੀ ਭੈਣ ਦੀ ਕੋਈ ਬਾਣੀ ਲਾਹ ਕੇ ਲੈ ਗਿਆ, ਕੋਈ ਚੈਨੀ ਲਾਹ ਕੇ ਲੈ ਗਿਆ, ਇਹੀ ਸਾਰੇ ਇਹਨਾਂ ਦਾ ਹੀ ਹੈਗਾ। ਹੁਣ ਕਾਫੀ ਅੱਗੇ ਨੂੰ ਸੁਧਾਰ ਕਾਫੀ ਹੋਇਆ ਹੋਇਆ, ਪਰ ਅਸੀਂ ਕਹਿੰਦੇ ਰਲ ਮਿਲ ਕੇ ਜੇ ਤੁਹਾਡੇ ਤੁਹਾਡਾ ਪਿੰਡ ਜ਼ਿਆਦਾ ਬਦਨਾਮ ਹੈਗਾ ਇਸ ਨਸ਼ੇ ਕਰਕੇ, ਬਜਵਾੜੇ ਦਾ ਨਾਂ ਇੱਕ ਨੰਬਰ ਤੇ ਹੈਗਾ, ਇੱਕ ਜਾਂ ਦੂਜੇ ਨੰਬਰ ਤੇ ਜ਼ਿਲ੍ਹੇ 'ਚੋਂ। ਕਹਿਣ ਦਾ ਮਤਲਬ ਜੇ ਆਪਾਂ ਨੂੰ ਮੌਕਾ ਮਿਲਿਆ ਸੁਧਾਰੀਏ ਤਾਂ ਰਲ ਮਿਲ ਕੇ।
ਜੇ ਆਪਾਂ ਇਹ ਸੋਚਦੇ ਪਏ ਆ ਕਿ ਸਾਡਾ ਬੱਚਾ ਠੀਕ ਆ, ਦੂਸਰੇ ਦਾ ਲੱਗਾ ਆ, ਪਰ ਇਹ ਫਿਰ ਤੁਹਾਡਾ ਭੁਲੇਖਾ, ਫਿਰ ਉਹ ਤੁਹਾਡਾ ਭੁਲੇਖਾ ਆ ਵੀ ਜੇ ਦੂਸਰੇ ਦਾ ਹੈਗਾ ਤੇ ਸਾਡਾ ਕੋਈ ਗੱਲ ਨਹੀਂ, ਸਾਡਾ ਤਾਂ ਠੀਕ ਆ। ਪਰ ਉਹ ਠੀਕ ਦਾ ਤੇ ਸਹੀ ਦਾ ਉਹ ਬਾਅਦ ਵਿੱਚ ਪਤਾ ਲੱਗਦਾ। ਅਸੀਂ ਜਿਹੜਾ ਦੂਸਰਾ ਆ, ਅਸੀਂ ਉਹਨੂੰ ਵੀ ਫੜਨਾ।
ਉਹਨੂੰ ਕੀ ਕਰਨਾ ਫਿਰ? ਜਾਂ ਤਾਂ ਜੇਬ 'ਚ ਪੈਸੇ ਲਓ।
ਅਸੀਂ ਭਾਜੀ ਜਿਹੜਾ ਨਾਲ ਦਾ ਆ ਨਾ, ਅਸੀਂ ਉਹਨੂੰ ਵੀ ਰੋਕਣਾ ਆ, ਠੀਕ ਹੈ ਨਾ? ਅਸੀਂ ਸਾਰੇ ਪਿੰਡ ਦੀ ਜ਼ਿੰਮੇਵਾਰੀ ਲੈਂਦੇ, ਤੁਸੀਂ ਸਿਰਫ ਆਪਣੇ ਆਂਢ ਗੁਆਂਢ ਦੀ ਜ਼ਿੰਮੇਵਾਰੀ ਲੈ ਲਓ ਵੀ ਭਾਈ ਸਾਡੇ ਪਿੰਡ ਵਿਹੜੇ ਮਹੱਲੇ ਦੇ ਵਿੱਚ ਆਹ ਕੁਝ ਹੋ ਰਿਹਾ, ਸਰਪੰਚ ਸਾਹਿਬ ਇਹਨੂੰ ਰੋਕੋ ਜੀ। ਅਸੀਂ ਨਹੀਂ ਰੋਕਾਂਗੇ ਔਰ ਮੁੜ ਕੇ ਇਦਾਂ ਮੀਟਿੰਗ ਫੇਰ ਹੋਣੀ, ਤੁਸੀਂ ਸ਼ਰੇਆਮ ਖੜੇ ਹੋ ਕੇ ਕਹਿ ਦਿਓ ਕਿ ਮਹਾਰਾਜ ਅਸੀਂ ਤਾਂ ਦੱਸਿਆ ਸੀ ਪਰ ਸਾਡੀ ਗੱਲ ਤੇ ਕੋਈ ਕਾਰਵਾਈ ਨਹੀਂ ਹੋਈ। ਪਰ ਦੱਸੋ ਤਾਂ ਸਹੀ। ਨੱਬੇ ਪਰਸੈਂਟ ਤਾਂ ਮੈਨੂੰ ਪਤਾ ਹੀ ਆ, ਕਿਉਂਕਿ ਮੇਰੀ ਕਿਹੜਾ ਜ਼ਿਆਦਾ ਉਮਰ ਆ, ਮੈਨੂੰ ਪਤਾ ਕਿਹੜਾ ਕੀ ਕਰਦਾ।
ਪਤਾ ਆ, ਭੇਜੋ ਮੇਰੇ ਮੁੰਡੇ ਨੂੰ, ਭੇਜੋ ਮੇਰੇ ਮੁੰਡੇ ਨੂੰ, ਮੈਂ ਭੇਜਦਾ ਉਹਨੂੰ।
ਠੀਕ ਆ।
ਆਓ ਜਿੱਥੇ
ਲਿਖੋ, ਲਿਖੋ ਨਾਮ ਜੀ।
ਆਹੋ। ਨਹੀਂ ਉਹ
ਇਹ 'ਚ ਮੇਰੀ ਗੱਲ ਸੁਣੋ, ਇਹ 'ਚ ਘਬਰਾਉਣ ਦੀ ਕੋਈ ਲੋੜ ਨਹੀਂ, ਡਰਨ ਦੀ ਕੋਈ ਲੋੜ ਨਹੀਂ।
ਨਹੀਂ, ਨਹੀਂ, ਕੋਈ ਘਬਰਾਉਣ ਦੀ ਲੋੜ ਲਿਖੋ ਮੇਰੇ ਨਾਂ ਕਰਾਓ ਸਾਈਨ, ਚੱਕੋ ਉਹਨੂੰ ਘਰੋਂ।
ਆਪਾਂ ਰਲ ਮਿਲ ਕੇ ਕਿਸੇ ਦੀ ਜਾਨ ਬਚਾ- ਰਲ ਮਿਲ ਕੇ ਕਿਸੇ ਦੀ ਜਾਨ ਬਚਾ ਸਕੀਏ। ਕੋਈ ਉਹ ਹੈ। ਪਹਿਲੀ ਗੱਲ ਆਪਾਂ ਸਾਡੇ ਚਾਹੀਦੀ ਇਨਸਾਨੀਅਤ, ਠੀਕ ਹੈ ਨਾ?
ਬਿਲਕੁਲ।
ਕੋਈ ਗੱਲ ਨਹੀਂ, ਕਿਸੇ ਦਾ ਬੱਚਾ ਮੇਰਾ ਵੀ ਗਲਤ ਹੋ ਸਕਦਾ, ਜ਼ਰੂਰੀ ਨਹੀਂ ਵੀ ਅਸੀਂ ਅਹ, ਬੜੀ ਮਾਨੀ ਕਰਦੇ ਕਿਸੇ ਦਾ ਕੁਝ ਨਹੀਂ ਪਤਾ।
ਜਿਹੜਾ ਗਲਤ ਕੰਮ ਉਹ ਗਲਤ ਹੀ ਹੈ। ਉਹ ਸਾਡੀ ਅੜ ਦੀ ਗੱਲ ਦੱਸਦਾ ਤੁਹਾਨੂੰ। ਠੀਕ ਆ, ਮੁੰਡੇ ਮੇਰੇ ਕੋਲ ਪੈਸੇ ਲੈ ਕੇ ਤੇ ਬਿਮਾਰ ਮੂੰਹ ਲਿਆ ਸੀ, ਉਹ ਬਨਾਸਰ ਆਏ ਮੇਰੇ।
ਤੁਸੀਂ ਇਹ ਵੀ ਸਾਨੂੰ ਅਨਾਉਂਸ ਕਰਵਾਤਾ ਸੀ, ਹਾਂਜੀ, ਵੀ ਪਿੰਡ ਦੇ ਵਿੱਚ ਇਹ ਉੱਥੇ ਗੁਰਦੁਆਰਾ ਸਾਹਿਬ ਜਾ ਜਾ ਕੇ ਤੁਸੀਂ ਅਨਾਉਂਸ ਕਰ ਦਿਓ, ਹਾਂਜੀ, ਵੀ ਅਗਰ ਕੋਈ ਨਸ਼ਾ ਛੱਡ- ਛੱਡਣਾ ਚਾਹੇ ਤਾਂ ਉਹ ਨਾ ਲਿਖਾ ਸਕਦਾ।
ਜੀ। ਜੀ।
ਅਗਰ ਜੇ ਕੋਈ ਵੇਚਦਾ ਜਾਂ ਪੀਂਦਾ ਪਕੜਿਆ ਗਿਆ ਨਾ, ਤਾਂ ਪੰਚਾਇਤ ਜਿਹੜੀ ਆ ਉਹਦਾ ਪਿੱਛਾ ਨਹੀਂ ਕਰੇਗੀ। ਤੇ ਮੇਰੇ ਕੋਲੇ ਅਨਾਉਂਸ ਕਰਵਾਇਆ ਸੀ ਤੁਸੀਂ, ਹਾਂਜੀ, ਤਾਂ ਉਹ ਉਹਦਾ ਅਨਾਉਂਸ ਕਰ ਦਿੱਤਾ ਸੀ ਕਿ ਅਗਰ ਕੋਈ ਪਕੜਿਆ ਜਾਂਦਾ ਨਾ ਨਸ਼ਾ ਅਹ, ਵੇਚਦਾ ਵੀ, ਹਾਂਜੀ, ਤਾਂ ਉਹਦੇ ਉਹਦੇ ਪਿੱਛੇ ਪੰਚਾਇਤ ਨਹੀਂ ਜਾਏਗੀ।
ਜੀ ਜੀ ਪੰਚਾਇਤਾਂ ਵਿੱਚ ਨਹੀਂ ਬਣਦੀਆਂ, ਆਪਾਂ ਦੇ ਉੱਤੇ ਜਾਂਦੇ ਜਾਂਦੇ ਆਏ ਨੂੰ ਕਹਿ ਕੇ ਜੋ ਮਰਜ਼ੀ ਨਹੀਂ, ਸਾਡੀ ਨਹੀਂ ਗੱਲ ਉਹ।
ਤੁਸੀਂ ਆਪਣੇ ਵੇਚ ਉੱਪਰ ਫਿਰ ਜਿੱਦਾਂ ਮਰਜ਼ੀ ਮਰਜ਼ੀ ਨਿਬੜਿਓ ਨਾ ਨਿਬੜਿਓ, ਪਰ ਇਸ ਪੰਚਾਇਤ ਵੱਲੋਂ ਸਾਰਿਆਂ ਨੇ ਬੇਨਤੀ ਆ ਕਿ ਆਪਣੇ ਆਪ ਨੂੰ ਬੱਚਿਆਂ ਨੂੰ ਸੁਧਾਰੋ ਔਰ ਜਿਹੜੇ ਜਿਹੜੇ ਜਿ- ਜਿੱਥੇ ਜਿੱਥੇ ਦਾ ਆਵਾਜ਼ ਜਾਂਦੀ ਆ, ਅਗਰ ਉਹ ਵੀ ਬੱਚੇ ਜਿਹੜੇ ਆ ਵੇਚਣ ਵਾਲੇ ਵੀ ਆ, ਮੁਲਾਜ਼ਮ ਕੋਈ ਵੀ ਆ, ਹਾਂਜੀ, ਲੇਕਿਨ ਉਹ ਵੀ ਸੁਧਰ ਜਾਣ ਤਾਂ ਕਿ ਅਸੀਂ ਮਤਲਬ ਕਿ ਇਸ ਨੌਬਤ ਦੇ ਵਿੱਚੋਂ ਨਿਕਲ ਸਕੀਏ।
ਜੀ ਜੀ ਉਹ ਆਪਾਂ ਕਰ ਦੂੰਗੇ।
ਇੱਕ ਜੇ ਕੋਈ ਪਿੰਡ ਦਾ ਨਹੀਂ, ਪਿੰਡੋਂ ਬਾਹਰ ਵੀ ਤੁਹਾਡੇ ਪਿੰਡ 'ਚ ਕੋਈ ਕਿਸੇ ਨੂੰ ਨਸ਼ੇ ਦੀ ਲਤ ਲਾਉਣ ਆਉਂਦਾ ਜਾਂ ਕਿਤੇ ਬਹਿ ਕੇ ਪੀਂਦਾ ਪਿੰਡ ਦੇ ਮੋੜ ਤੇ ਜਾਂ ਪਿੰਡ ਦੇ ਖੇਤਾਂ 'ਚ ਜਾਂ ਸਿਵਿਆਂ 'ਚ ਕਿਸੇ ਨੂੰ, ਉਹ ਵੀ ਸਾਨੂੰ ਦੱਸੋ, ਸੀਕਰੇਟ ਦੱਸ ਦਿਓ। ਤੁਹਾਡਾ ਨਾਂ ਜਿੱਦਾਂ ਐਸਐਚਓ ਸਾਹਿਬ ਨੇ ਕਿਹਾ ਵੀ ਗੁਪਤ ਰੱਖਿਆ ਜਾਊਗਾ ਸਾਰਾ ਕੁਝ। ਸਾਨੂੰ ਤੁਹਾਡੇ ਸਹਿਯੋਗ ਦੀ ਸੌ ਪਰਸੈਂਟ ਨਹੀਂ, ਇੱਕ ਸੌ ਦਸ ਪਰਸੈਂਟ, ਦੋ ਸੌ ਪਰਸੈਂਟ ਜ਼ਰੂਰਤ ਆ। ਜਿਹੜੀ ਸਾਡੇ ਸਹਿਯੋਗ ਦੀ ਆ, ਉਹ ਅਸੀਂ ਤੁਹਾਨੂੰ ਪੂਰਾ ਸਹਿਯੋਗ ਦਿਆਂਗੇ।
ਬੇਲੇ ਕਵੇਲੇ ਤਕਰੀਬਨ ਜੀ ਮਾੜਾ ਜਿਹਾ ਸਾਡਾ ਹੋਣਾ ਚੰਡੀਗੜ੍ਹ ਦਾ ਅਹ, ਕਚਹਿਰੀ ਰੋਡ ਆ ਨਾ ਇੱਥੇ ਮਤਲਬ ਸਾਡਾ ਗੁਰਦੁਆਰਾ ਹੈਗਾ ਨਾ ਰਵਿਦਾਸ
ਜੀ, ਜੀ ਹੈਗਾ ਜੀ, ਹੈਗਾ ਜੀ।
ਜਿਹੜੇ ਬੈਕ ਸਾਈਡ ਤੇ ਬੰਦੇ ਪੀਂਦੇ ਆ, ਸ਼ਮਸ਼ਾਨ ਘਾਟ ਆ ਵਾਲਮੀਕੀ।
ਗੁਰੂ ਰਵਿਦਾਸ ਮੰਦਿਰ ਦਾ, ਉਹਦੀ ਬੈਕ ਸਾਈਡ ਉੱਪਰ ਜਿਹੜਾ ਹੈਗਾ ਵਾਲਮੀਕੀਆਂ ਦਾ ਨਾ ਜੀ ਮੰਦਿਰ ਔਰ ਸ਼ਮਸ਼ਾਨ ਭੂਮੀ ਆ, ਉੱਥੇ ਵੀ ਆ ਕੇ ਬੰਦੇ ਤਕਰੀਬਨ ਤਕਰੀਬਨ ਇਹ ਕੰਮ ਕਰਦੇ।
ਜੀ।
ਹਾਂਜੀ।
ਇੱਕ ਤੁਸੀਂ ਸਾਨੂੰ ਮਾੜਾ ਦੱਸ ਦਿਓ ਵੀ ਟਾਈਮਿੰਗ ਕਿੰਨੇ ਕੁ ਵਜੇ ਦੀ ਹੁੰਦੀ ਹੈ ਉਹਨਾਂ ਦੀ, ਮਾੜਾ ਜਿਹਾ ਇਹ ਦੱਸ ਦਿਓ।
ਟਾਈਮਿੰਗ ਉਹਨਾਂ ਦਾ ਨਹੀਂ
ਅੱਛਾ, ਕੋਈ ਗੱਲ ਕੋਈ ਗੱਲ ਨਹੀਂ।
ਉੱਥੇ ਦਾ ਟਾਈਮ ਕੋਈ ਨਹੀਂ ਜੀ, ਉੱਥੇ ਦਾ ਕੋਈ
ਪਹਿਲਾਂ ਆਹ ਹੀ ਸ਼ਖਸ ਆ।
ਆਹ ਸ਼ਖਸ ਖੜਾ ਜਿਹੜਾ ਕਿ ਉੱਥੇ ਗਿਆ, ਇਹ ਉੱਥੇ ਥੜੀ ਇੱਕ ਬਣੀ ਹੋਈ, ਇਹਨੇ ਆਪਣੇ ਉੱਥੇ ਡੰਗਰ ਛੱਡੇ।
ਤੁਹਾਨੂੰ ਇੱਕ ਦੋ ਦਿਨ ਜੇ
ਹਾਂਜੀ, ਡੰਗਰ ਛੱਡ ਕੇ ਤਾਂ ਤਕਰੀਬਨ ਇਹ ਉਹਦੇ ਉਹਦੇ ਤੇ ਲੰਮਾ ਪੈ ਗਿਆ। ਉਹ ਉੱਥੇ ਕੋਲ ਇਹਦੇ ਖੜਾ ਸੀ। ਹਾਂਜੀ, ਦੇਖਿਆ ਵੀ ਇਹਦਾ ਦੇਖਿਆ ਵੀ ਮੋਬਾਈਲ ਇਹਦੇ ਕੋਲ ਹੈਗਾ। ਉਹ ਪਿੱਛੋਂ ਦੀ ਆ ਕੇ ਇਹਦੇ ਮੂੰਹ ਤੇ ਭੜਾਸ ਰੱਖ ਕੇ ਰੱਖ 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 ਕੇ ਤਾਂ ਇਹਨੂੰ ਲੱਗ ਪਿਆ ਕਰਨ।
ਉਹਨੂੰ ਮਾਰੇ ਆਉਣ।
ਇਹਨੂੰ ਉੱਠ ਕੇ ਰੌਲਾ ਪਾਇਆ, ਅ ਤੂੰ ਕੀ ਕਰਦਾ, ਕੀ ਕਰਦਾ? ਕਹਿੰਦਾ ਕੋਈ ਨਹੀਂ ਕਰਦਾ ਮੈਂ, ਆਰਾਮ ਨਾਲ ਪਿਆ ਰਹਿ।
ਉਹਨੇ ਇੱਕ ਦੋ ਦਿਨ ਤੁਹਾਨੂੰ ਇਹ ਵੀ ਕੰਪਲੇਂਟ ਤੁਹਾਡੀ ਮਿਲ
ਉਸੇ ਵੇਲੇ ਇਹਨੇ ਰੌਲਾ ਵੀ ਪਾਇਆ ਵੀ ਕੋਈ ਹੈ ਤਾਂ ਮੇਰੀ ਆਵਾਜ਼ ਸੁਣਦਾ ਤਾਂ ਮੇਰੇ ਕੋਲ ਆ ਜਾਵੇ, ਆਹ ਮੇਰਾ ਕੰਮ ਹੁੰਦਾ।
ਕੋਈ ਗੱਲ
ਉੱਥੇ ਕੋਈ ਨਹੀਂ, ਉਹ ਦਸ ਵਜੇ ਵੀ ਆ ਸਕਦੇ ਆ, ਗਿਆਰਾਂ ਵਜੇ, ਬਾਰਾਂ ਵਜੇ, ਪੰਜ ਵਜੇ, ਛੇ ਵਜੇ, ਸੱਤ ਵਜੇ ਤੱਕ ਉੱਥੇ ਕੋਈ ਨਾ ਕੋਈ ਤੁਰਿਆ ਹੀ ਰਹਿੰਦਾ ਹਰ ਇੱਕ ਹਰ ਇੱਕ ਟਾਈਮ।
ਰਾਤ ਨੂੰ ਅੱਠ ਨੌ ਵਜੇ ਘੁੰਮਦੇ ਆ ਜੀ ਮੁੰਡੇ ਜੀ, ਘੁੰਮਦੇ ਆ ਘੁੰਮਦੇ ਆ ਅੱਠ ਨੌ ਵਜੇ ਤੱਕ, ਦਸ ਵਜੇ ਤੱਕ।
ਇਹ ਹੈਗੀ ਆ ਵੀ ਅਗਰ ਉੱਥੇ ਕੋਈ ਹੈਦਾਂ ਦਾ ਤੁਹਾਡੇ ਦਾ ਸਾਡੀ ਨਿਗਾਹ ਦੇ ਵਿੱਚ ਆਵੇ ਬੰਦਾ ਉੱਥੇ ਫਿਰਦਾ ਨਾ, ਤਾਂ ਅਸੀਂ ਸਰਪੰਚ ਸਾਹਿਬ ਨੂੰ ਹੁਣ ਕੰਮ ਕਿ ਲੱਗੇ ਉੱਥੇ ਇੱਕ ਬੰਦਾ ਆਏਗਾ ਤਾਂ ਕਿਸੇ ਨੂੰ ਤੇ ਮੁਲਾਜ਼ਮ ਨੂੰ ਭੇਜ ਕੇ ਤਾਂ ਇਹਦੀ ਇਨਕੁਆਇਰੀ ਕਰਾਉਣੀ। ਇੰਨਾ ਤਾਂ ਕਰ ਸਕਦੇ ਨਾ।
ਕਰਾਂਗੇ ਬਿਲਕੁਲ।
ਇੱਕ ਬੇਨਤੀ ਤੁਹਾਨੂੰ ਹੋਰ ਕਰਨੀ, ਜ਼ਿਆਦਾਤਰ ਪਿੰਡਾਂ ਦੇ ਵਿੱਚ ਨਾ ਜੀ ਪਬਲਿਕ ਦੇ ਮਨ ਦੇ ਵਿੱਚ ਇਹ ਗੱਲ ਹੈਗੀ ਆ ਕਿ ਜੇ ਅਸੀਂ ਕਿਸੇ ਦਾ ਨਾਮ ਬਾਈ ਨੇਮ ਵੀ ਲੈਂਦੇ ਆ ਜਾਂ ਉਹਦਾ ਕਾਲ ਵੀ ਕਰਦੇ ਆ, ਤੇ ਜ਼ਿਆਦਾਤਰ ਨੜਿਨਵੇਂ ਪਰਸੈਂਟ ਸਾਰੇ ਬੰਦੇ ਇਹੀ ਸੋਚਦੇ ਹੋਣੇ ਮਨ 'ਚ ਵੀ ਪੁਲਿਸ ਆਲਰੇਡੀ ਪਹਿਲਾਂ ਰਲੀ ਹੁੰਦੀ ਆ। ਠੀਕ ਹੈ ਜੀ, ਮਤਲਬ ਕਹਿਣ ਦਾ ਕਿ ਇਸ ਕਰਕੇ ਕਈ ਬੰਦੇ ਇੱਥੇ ਇਦਾਂ ਦੇ ਹੋਣਗੇ ਜਿਹੜੇ ਇਸ ਡਰ ਤੋਂ ਨਹੀਂ ਦੱਸਦੇ ਵੀ ਜੇ ਅਸੀਂ ਸਰਪੰਚ ਨੂੰ ਦੱਸਾਂਗੇ ਸਰਪੰਚ ਅੱਗੇ ਗੱਲ ਕਰ ਦੂਗਾ ਤੇ ਸਾਡੀ ਲੜਾਈ ਹੋ ਜਾਣੀ ਆ, ਪੁਲਿਸ ਨੂੰ ਦੱਸਾਂਗੇ ਤੇ ਮਤਲਬ ਪੁਲਿਸ ਨੇ ਸਾਡਾ ਨਾਮ ਅੱਗੇ ਜੋ ਅੱਗੇ ਹੁੰਦਾ ਹੀ ਰਿਹਾ, ਪਹਿਲਾਂ ਪਹਿਲਾਂ ਵੀ ਹੁੰਦਾ ਰਿਹਾ ਕਿ ਜਦੋਂ ਕਿਸੇ ਨੇ ਪਬਲਿਕਲੀ ਕਿਤੇ ਕਿਸੇ ਦਾ ਨਾਮ ਲੈ ਦੇਣਾ ਤੇ ਉਹ ਪੁਲਿਸ ਵਾਲੇ ਨੇ ਉਧਰ ਗੱਲ ਕਰ ਦੇਣੀ, ਉਹ ਜਾ ਕੇ ਫਿਰ ਉਹਨਾਂ ਦੇ ਨਾਲ ਝਗੜਾ ਕਰਦੇ ਵੀ ਤੂੰ ਭਾਈ ਸਾਡੇ ਮੁੰਡੇ ਦਾ ਜਾਂ ਤੂੰ ਸਾਡਾ ਨਾਂ ਕਿੱਦਾਂ ਲਿਆ। ਮਤਲਬ ਕਹਿਣ ਦਾ ਪਹਿਲਾਂ ਤੁਹਾਨੂੰ ਵੀ ਥੋੜਾ ਜਿਹਾ ਪਬਲਿਕ ਨੂੰ ਕੌਨਫੀਡੈਂਸ ਦੇ ਵਿੱਚ ਲੈਣਾ ਪੈਣਾ ਕਿ ਭਾਈ ਵਾਕਿਆ ਜਿਹੜਾ ਤੁਸੀਂ ਸਾਨੂੰ ਗੱਲ ਦੱਸੀ ਆ ਉਹਨੂੰ ਅਸੀਂ ਗੁਪਤ ਰੱਖਾਂਗੇ ਔਰ ਵਧੀਆ ਤਰੀਕੇ ਦੇ ਨਾਲ ਉਹਦੇ ਤੇ ਕਾਰਵਾਈ ਹੋਊਗੀ, ਕੋਈ ਪਾਰਸ਼ੈਲਿਟੀ ਨਹੀਂ ਆ। ਇਹ ਨਹੀਂ ਹੈਗੀ ਕਿ ਮੇਰੀ ਕਿਸੇ ਨਾਲ ਲਾਗਤਬਾਜੀ ਤੇ ਮੈਂ ਸਿਰਫ ਉਹਦਾ ਹੀ ਨਾਮ ਨੋਮੀਨੇਟ ਕਰ ਰਿਹਾ ਕਿ ਬਾਕੀ ਜਿਹੜੇ ਵੇਚਣ ਵਾਲੇ ਮੈਂ ਉਹਨਾਂ ਨੂੰ ਛੱਡ ਰਿਹਾ। ਐਜ਼ ਏ ਸਰਪੰਚ ਜਿਹੜਾ ਬੰਦਾ ਗਲਤ ਆਪਾਂ ਨੂੰ ਗਲਤ ਕਹਿਣਾ, ਜਿਹੜਾ ਬੰਦਾ ਸਹੀ ਆ ਉਹਨੂੰ ਆਪਾਂ ਸਹੀ ਕਹਿਣਾ। ਉਹ ਫਿਰ ਤੁਹਾਡੀ ਰਿਸਪੌਂਸਿਬਿਲਟੀ ਆ ਉਸ ਬੰਦੇ ਨੂੰ ਤੁਸੀਂ ਕੈਪਚਰ ਕਿੱਦਾਂ ਕਰਨਾ।
ਨਹੀਂ, ਤੁਸੀਂ ਦੇਖੋ ਜੀ, ਤੁਸੀਂ ਨੰਬਰ ਮੇਰਾ ਲਓ, ਸਿੱਧਾ ਮੈਨੂੰ ਕਾਲ ਕਰੋ, ਰਾਤ ਨੂੰ ਦੋ ਵਜੇ ਕਾਲ ਕਰੋ, ਕੋਈ ਚੱਕਰ ਨਹੀਂ।
ਹਾਂਜੀ,
ਤੇ ਤੁਹਾਡਾ ਇਹ ਮਤਲਬ ਮਤਲਬ ਹੀ ਕੋਈ ਨਹੀਂ ਵੀ ਜ਼ਿੰਦਗੀ 'ਚ ਮੈਂ ਕਿਸੇ ਦੇ ਮੂੰਹੋਂ ਸੁਣੋਗੇ ਮੈਂ ਫਲਾਣ
ਨਹੀਂ ਕਹਿਣ ਦਾ ਮਤਲਬ ਸਰ ਇਹ ਨਾ ਨਾ ਹੋਵੇ ਕਿ ਅਸੀਂ ਤੁਹਾਨੂੰ ਬੰਦਾ ਦੇ ਦਈਏ, ਤੁਹਾਨੂੰ ਦੱਸ ਦਈਏ, ਅਸੀਂ ਦੋ ਦਿਨ ਉਹਦੀ ਰੇਕੀ ਕਰੀਏ, ਤੁਹਾਨੂੰ ਬੰਦਾ ਫੜਾ ਦਈਏ, ਮੁੜ ਕੇ ਚਾਰ ਬੰਦੇ ਦੂਸਰੇ ਜਾਣ ਉਹ ਬੰਦੇ ਨੂੰ ਲੈ ਕੇ ਆ ਜਾਣ, ਤਾਂ ਫਿਰ ਮੁੜ ਕੇ ਉੱਥੇ ਬੰਦਾ ਕਹਿੰਦਾ ਵੀ ਭਾਈ ਹੁਣ ਇਹਦਾ ਕੋਈ ਫਾਇਦਾ ਨਹੀਂ, ਆਰਾਮ ਨਾਲ ਚੁੱਪ ਕਰਕੇ ਆਪਣੇ ਆਪਣੇ ਘਰਾਂ 'ਚ ਬਹਿ ਜਾਓ।
ਨਹੀਂ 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 ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਨਹੀਂ, ਬਿਲਕੁਲ
ਹੁਣ ਤਾਂ ਸਰਕਾਰ ਦੇ ਵਿੱਚ ਉਹ ਮੁਲਾਜ਼ਮ ਵੀ ਬਖਸ਼ਿਆ ਨਹੀਂ ਜਾਣਾ ਜਿਹੜਾ ਨਸ਼ੇ ਵਾਲੇ ਦੀ ਸਪੋਰਟ ਕਰੂਗਾ, ਨਸ਼ੇ ਵਾਲੇ ਦੀ ਮਦਦ ਕਰੂਗਾ, ਨਸ਼ੇ ਵਾਲੇ ਦੇ ਘਰ ਜਾਊਗਾ, ਨਸ਼ਾ ਵੇਚੂਗਾ ਜਾਂ ਨਸ਼ਾ ਵੇਚਣ ਵਾਲੇ ਦੀ ਮਦਦ ਕਰੂਗਾ, ਉਹ ਵੀ ਨਹੀਂ ਬਖਸ਼ਿਆ ਜਾਣਾ।
ਜੀ।
ਕੋਈ ਇਹੋ ਜਿਹਾ ਇਨਸਾਨ ਇੱਦਾਂ ਦਾ ਨਹੀਂ ਹੋਣਾ।
ਬਾਕੀ ਅਸੀਂ ਅਸੀਂ ਸਰ ਅਸੀਂ ਪਹਿਲੇ ਅਨਾਉਂਸ ਕਰ ਚੁੱਕੇ ਹਾਂ, ਅਸੀਂ ਮਤਾ ਵੀ ਪਾ ਦੇਣਾ ਇਹ ਕਿ ਜਿਹੜਾ ਵੀ ਬੰਦਾ ਮਤਲਬ ਨਸ਼ਾ ਵੇਚਦਾ ਫੜਿਆ ਗਿਆ ਉਹਦਾ ਟੋਟਲੀ ਬਾਈਕਾਟ ਆ ਸਾਡੀ ਪੰਚਾਇਤ ਦਾ।
ਇੱਕ ਸਰਪੰਚ ਇੱਕ ਸਰਪੰਚ ਸਾਹਿਬ ਇੱਕ ਕੰਮ ਹੋਰ ਕਰ ਜਿੰਨੀਆਂ ਤੁਹਾਡੀਆਂ ਗੇਟ ਪਿੰਡ ਦੀਆਂ ਐਂਟਰੀਆਂ ਹੈਗੀਆਂ ਨਾ, ਉੱਥੇ ਕੈਮਰੇ ਜੇ ਤੁਸੀਂ ਲਵਾਏ ਤਾਂ ਹੋਏ ਪਹਿਲਾਂ ਵੀ, ਜੇ ਐਂਟਰੀ ਦੇ ਕੈਮਰੇ ਸਾਰਿਆਂ ਨਾਲੋਂ ਵਧੀਆ।
ਜੀ, ਜੀ ਜੀ, ਆਲਰੇਡੀ ਸਰ ਐਂਟਰੀਆਂ ਦੀ ਆਪਾਂ ਲਾਏ ਆ ਆਲਰੇਡੀ ਐਂਟਰੀ।
ਉਹਦਾ ਐਂਟਰੀਆਂ ਦੇ ਕੈਮਰੇ ਐਂਟਰੀਆਂ ਦੇ ਕੈਮਰੇ ਲਾਉਣ ਨਾਲ ਨਾ ਇੱਕ ਨਾਲ ਛੋਟੀ ਜਿਹੀ ਲਵਾ ਦਿਓ ਵੀ ਆਪ ਸੀਸੀ ਟੀਵੀ ਕੈਮਰੇ ਨਜ਼ਰ ਮੇ ਹੋ, ਉਹਨਾਂ ਨਾਲ ਤੁਹਾਡਾ ਬਾਹਰਲਾ ਆਉਣ ਬੰਦਾ ਵੈਸੇ ਬੰਦ ਹੋ ਜਾਏਗਾ, ਬਹੁਤ ਫਰਕ ਪੈ ਜਾਏਗਾ ਇਸ ਚੀਜ਼ ਦਾ, ਠੀਕ ਹੈ ਨਾ?
ਜੀ ਜੀ, ਠੀਕ। ਨਹੀਂ ਨਹੀਂ, ਪੈਂਦਾ ਫਰਕ ਤਾਂ ਪੈਂਦਾ।
ਇਹ ਚੀਜ਼ ਤੁਸੀਂ ਇਹ ਚੀਜ਼ ਦਾ ਕਲੀਅਰ ਕਰ ਲਓ।
ਜਦੋਂ ਦੇ ਕੈਮਰੇ ਲਾਏ ਆਪਾਂ ਲਗਭਗ ਕਾਫੀ ਫਰਕ ਜਿਹੜਾ।
ਤੇ ਇਹਨਾਂ ਨੇ
ਤਕਰੀਬਨ ਸਾਰੀ ਗੱਲਬਾਤ
ਮੈਂ ਪੁੱਛਦਾ ਜੀ ਜੇ
ਹਾਂਜੀ ਹਾਂਜੀ,
ਦੇਖੋ ਜੀ,
ਮਾਈਂਡ
ਨਹੀਂ ਜੀ, ਨਹੀਂ ਨਹੀਂ, ਬਿਲਕੁਲ।
ਐਸਐਚਓ ਸਾਹਿਬ, ਇੱਕ ਕੁੜੀ ਫੜ ਹੋਈ ਆ ਅਮਨਦੀਪ ਕੌਰ, ਤੁਹਾਡੇ ਡਿਪਾਰਟਮੈਂਟ ਦੀ ਆ। ਉਹਦੇ ਘਰ ਤੇ ਪੀਲਾ ਪੰਜਾ ਨਹੀਂ ਚੱਲਿਆ ਜੀ,
ਦੱਸ ਦੇਗਾ ਜੀ।
ਕਾਰਨ?
ਦੇਖੋ, ਮੇਰੀ ਗੱਲ ਸੁਣੋ, ਹਰ ਚੀਜ਼ ਹੋ ਜਾਂਦੀ ਹੈ। ਜੇ ਅੱਜ ਮੈਨੂੰ ਤੁਸੀਂ ਫੜ ਲਓਗੇ, ਅੱਜ ਇਹ ਸਾਰਾ ਕੁਝ ਹੀ ਹੋਇਆ।
ਨਹੀਂ ਨਹੀਂ, ਮੈਨੂੰ ਅਮਨਦੀਪ ਬਾਰੇ ਦੱਸੋ ਜੀ।
ਫਿਰ ਮੇਰੀ ਪਹਿਲਾਂ ਮੇਰੀ ਗੱਲ ਸੁਣੋ ਯਾਰ, ਜੇ ਮੈਂ ਕਹਿੰਦਾ ਅਮਨ ਅਮਨ ਦੀ ਜਗ੍ਹਾ ਪ੍ਰਮੋਦ ਕੁਮਾਰ ਤੇ ਮੈਂ ਕੋਈ ਮਾੜਾ ਕੰਮ ਕਰਦਾ ਆ, ਅੱਜ ਇਹ ਸਾਰਾ ਕੁਝ ਨਹੀਂ ਹੋਣਾ। ਸਟੈਪ ਬਾਈ ਸਟੈਪ ਹੈ। ਕੱਲ ਨੂੰ ਮੈਂ ਅੱਜ ਤੁਸੀਂ ਅੱਜ ਮੇਰੇ ਘਰ ਢਾਹ ਦੋਗੇ ਜਾਂ ਸਰਕਾਰ ਢਾਹ ਦਊਗੀ, ਕੱਲ ਨੂੰ ਮੇਰੇ ਕੋਲ ਚੀਜ਼ ਦੀ ਪਲੀ ਹੈਗੀ, ਜਨਾਬ ਇਹਦਾ ਪ੍ਰੂਫ ਹੀ ਨਹੀਂ ਹੋਇਆ, ਠੀਕ ਹੈ ਨਾ?
ਅੱਛਾ ਜੀ।
ਸਭ ਕੁਝ ਹੋਊਗਾ। ਜਿਹੜੇ ਤੁਸੀਂ ਦੇਖੋ ਨਾ, ਤੁਸੀਂ ਡੇਲੀ ਆਪਾਂ ਨਿਊਜ਼ ਪੜ੍ਹਦੇ, ਡੀਜੀਪੀ ਰੈਂਕ ਤੇ ਸਸਪੈਂਡ ਕਰਦੇ ਬੰਦੇ। ਸਰਕਾਰ ਨੇ ਡੀਜੀਪੀ ਲੈਵਲ ਹੋਇਆ ਡੀਜੀਪੀ ਸਸਪੈਂਡ ਕਦੇ ਇਤਿਹਾਸ 'ਚ? ਐਸਐਸਪੀ ਤੱਕ ਤੇ ਸਸਪੈਂਡ ਕਰਤੇ ਉਹਨਾਂ ਨੇ, ਡਿਸਮਿਸ ਕਰ ਤੱਕ ਜਾਣਗੇ ਉਹਨੂੰ, ਕੋਈ ਨਹੀਂ ਸਪੇਅਰ ਕਰਨਾ ਕਿਸੇ ਨੇ ਵੀ।
ਨਹੀਂ, ਉਹਦੀ ਵੈਸੇ ਚਾਹੁੰਦੇ ਸੀਗੇ ਸਾਰੇ ਲੋਕ, ਪੂਰਾ ਪੰਜਾਬ ਚਾਹੁੰਦਾ ਸੀ ਕਿ ਨਸ਼ਿਆਂ ਦੇ ਖਿਲਾਫ ਜੇ ਮੁਹਿੰਮ ਸਰਕਾਰ ਨੇ ਵਿੱਢੀ ਪਈ ਆ ਤੇ ਉਹ ਕੁੜੀ ਦਾ ਘਰ ਵੀ ਜਿਹੜਾ ਹੈਗਾ ਢਾਇਆ ਜਾਣਾ ਚਾਹੀਦਾ ਸੀ।
ਸਰ ਢਹਿ ਜਾਏਗਾ ਜੀ ਟਾਈਮ। ਦੇਖੋ, ਕੋਰਟ ਵੀ, ਕੋਰਟ ਦਾ ਕੁਝ ਚੀਜ਼ਾਂ ਕੋਰਟ ਦੇ ਅੰਡਰ ਵੀ ਹੁੰਦੀਆਂ ਨਾ। ਜਦੋਂ ਉਹ ਪ੍ਰੋਸੈਸ ਹੈ, ਮੈਂ ਕੋਈ ਕੰਮ ਕਰਦਾ, ਉਹ 'ਚ ਪਹਿਲਾਂ ਮੈਨੂੰ ਕੋਈ ਦੇਖਣਾ ਪੈਣਾ ਵੀ ਸਜ਼ਾ ਕੀ ਆ ਜਾਂ ਮੇਰੀ ਪ੍ਰਾਪਰਟੀ ਕੀ, ਸਾਰਾ ਕੁਝ। ਮੈਂ ਨਸ਼ੇ ਦੇ ਕਾਰੋਬਾਰ ਪ੍ਰਾਪਰਟੀ ਬਣਾਈ ਕਿ ਨਹੀਂ ਬਣਾਈ, ਮੇਰੀ ਮਾਲਕੀ ਸੀਗੀ, ਮੇਰੀ ਵਿਰਾਸਤ ਦੀ ਸੀਗੀ, ਹਰ ਚੀਜ਼ ਦੇਖਣੀ ਪੈਂਦੀ ਉਹਦੇ ਵਿੱਚ।
ਕਾਨੂੰਨ ਵੈਸੇ ਸਰ, ਕਾਨੂੰਨ ਦਾ ਡੰਡਾ ਚੱਲਦਾ ਗਰੀਬ ਬੰਦਿਆਂ ਤੇ, ਉਹ ਹਾਈ ਪ੍ਰੋਫਾਈਲ ਹੈਗੀ ਆ, ਉਹਦੇ ਖਿਲਾਫ ਕਾਰਵਾਈ ਨਹੀਂ ਹੋਈ।
ਇਹ ਨਹੀਂ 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 ਕੋਈ ਕਾਰ
ਚਾਹੀਦਾ ਇਦਾਂ ਸੀਗਾ, ਜੇ ਸਰਕਾਰ ਸਰਕਾਰ ਜੇ ਚਾਹੁੰਦੀ ਤਾਂ ਉਹ ਹੋ ਸਕਦਾ ਸੀ ਕੰਮ।
ਸਾ
ਉਹਨਾਂ ਕੌਨਫੀਡੈਂਸ ਲੋਕਾਂ ਦਾ ਬਿਲਡ ਹੋਣਾ ਸੀਗਾ। ਅੱਜ ਤੁਹਾਨੂੰ ਪੰਜਾਹ ਨਾਮ ਜਿਹੜੇ ਹੈਗੇ ਲੋਕੀ ਮਨ ਚ ਧਾਰ ਗਿਆ, ਉਹ ਦੱਸਣੇ ਸੀਗੇ ਉਹਨਾਂ ਨੇ ਤੁਹਾਨੂੰ।
ਤੁਹਾਡੇ ਕੋਲ ਸਭ ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਕੱਲੀ ਕੱਲੀ ਗੱਲ ਕਲੀਅਰ ਹੋ ਜਾਣੀ ਜੀ।
ਹਾਂ, ਸਮੱਸਿਆਵਾਂ ਹੋਣ ਕਰਕੇ ਨਾ ਜੀ।
ਹੋਰ ਮਹੀਨੇ ਨੂੰ ਚੱਲ ਜਾਊਗਾ, ਦੋ ਮਹੀਨੇ ਨੂੰ ਚੱਲ ਜਾਊਗਾ। ਕੋਰਟ ਦਾ ਪ੍ਰੋਸੈਸ ਵੀ ਤਾਂ ਜ਼ਰੂਰੀ ਹੈ ਨਾ ਜੀ। ਕੋਈ ਪਰਮਿਸ਼ਨ ਮਹਿਕਮੇ ਤੋਂ ਲੈਣੀਆਂ ਹੁੰਦੀਆਂ। ਹੁਣ ਕਹਿਣ ਦਾ ਮਤਲਬ ਅੱਜ ਹੀ ਆਪਾਂ ਸਰੋਂ ਕੱਸ ਕੇ ਅੱਗੇ ਆਪਾਂ ਉਲਟਾ ਕਸਟਡੀ ਹੋ ਜਾਈਏ, ਉਹ ਮੁੜ ਕੇ ਫਿਰ ਤਰੀਕਾਂ ਭੁਗਤਣੀਆਂ ਪੈਣੀਆਂ।
ਚਲੋ ਸਰ, ਜੋ ਤੁਸੀਂ ਕਹਿ ਤਾ ਬਾਕੀ ਹੁਣ ਸਾਨੂੰ ਮੰਨਣਾ ਹੀ ਪੈਣਾ। ਵੈਸੇ ਇਹ ਪੁਲਿਸ ਜਿਹੜੀ ਹੈਗੀ ਆ ਨਾ, ਵਿੱਚ ਜਾਨ ਨਹੀਂ ਹੈਗੀ।
ਨਹੀਂ, ਮੰਨਣਾ ਨਹੀਂ ਪੈਣਾ। ਨਹੀਂ, ਪ- ਜੇ ਮੇਰੀ ਗੱਲ ਸੁਣ ਯਾਰ, ਹੁਣ ਜੇ ਮੈਂ ਕਹਿੰਦਾ, ਮੈਂ ਤਾਂ ਕਹਿੰਦਾ ਮੈਂ ਬੰਦਾ ਮਾਰਤਾ, ਮੈਂ ਇਹਨੂੰ ਮਾਰਤਾ, ਮੈਂ ਬੰਦਾ, ਕੋਰਟ ਮੰਨ ਲੂਗੀ ਬੰਦਾ ਮਾਰਤਾ ਤੂੰ?
ਹਾਂਜੀ,
ਉਹ ਪ੍ਰੋਸੈਸ ਤਾਂ ਹੋਇਆ ਨਾ ਉਸ ਚੀਜ਼ ਦਾ।
ਉਹ ਤਾਂ ਤੁਹਾਡੀ ਗੱਲ ਬਿਲਕੁਲ ਠੀਕ ਹੈਗੀ ਹੈ, ਕਾਨੂੰਨੀ ਗੱਲਾਂ।
ਯਾਰ ਤੁਸੀਂ ਕਹਿੰਦੇ ਮੈਂ ਬੰਦਾ ਮਾਰਤਾ ਜੀ, ਮੈਂ ਕਹਿੰਦਾ ਬੰਦਾ ਮਾਰਤਾ ਜੀ, ਉਹਦਾ ਪ੍ਰੋਸੈਸ ਤਾਂ ਹੈ ਨਾ, ਕੋਈ ਜਾਬਤਾ ਤਾਂ ਹੈ ਉਸ ਚੀਜ਼ ਦਾ। ਉਹਨੂੰ ਕੋਰਟ ਤੱਕ ਪਹੁੰਚਾਉਣਾ ਆ, ਉਹਨੂੰ ਕੱਲ੍ਹ ਨੂੰ ਸਜ਼ਾ ਕਰਾਣੀ ਹੈ, ਹਵਾ ਥੋੜਾ ਗੱਲਾਂ ਕਰੀਆਂ ਨੇ।
ਵੀ ਉਹ ਜਿਹੜਾ ਬੰਦਾ ਸਜ਼ਾ ਦੋ ਜਾਂ ਦੋ ਤੋਂ ਵੱਧ ਜਾਂ ਤਿੰਨ ਜਾਂ ਤਿੰਨ ਤੋਂ ਵੱਧ ਜਾਂ ਪੰਜ ਮੁਕੱਦਮੇ ਦਰਜ ਆ, ਉਹ ਨਸ਼ੇ ਦਾ ਕਾਰੋਬਾਰ ਬਾਰ-ਬਾਰ ਕਰਦਾ। ਮੇਰੀ ਗੱਲ ਸੁਣੀ ਜਾਏ ਹੁਣ ਧਿਆਨ ਨਾਲ ਤੁਸੀਂ।
ਹਾਂਜੀ ਹਾਂਜੀ
ਨਸ਼ੇ ਦਾ ਕਾਰੋਬਾਰ ਕਰਦਾ,
ਹਾਂਜੀ
ਉਹਦਾ ਦੇਖਿਆ ਜਾਂਦਾ ਵੀ ਇਹ ਬੰਦੇ ਨੇ ਇਹ ਜਿਹੜਾ ਪ੍ਰਾਪਰਟੀ ਜਾਂ ਇਹ ਕਾਰ ਜਿਹੜੀ ਉਹ ਚਲਾ ਰਿਹਾ ਕਿੱਥੋਂ ਬਣਾਈ ਆ, ਇਸ ਧੰਦੇ ਤੋਂ ਬਣਾਈ ਆ ਕਿ ਵਿਰਾਸਤ ਚ ਮਿਲੀ ਆ, ਕਿ ਉਹਦਾ ਜੋ ਵੀ ਆ ਨਾ, ਉਹਦੀ ਪ੍ਰਾਪਰਟੀ ਦਾ ਬਾਇਓਡਾਟਾ ਕੱਢ ਲਿਆ ਜਾਂਦਾ। ਉਹਦੀ ਵੀ ਇੱਕ ਫਾਈਲ ਬਣਾ ਕੇ ਉਹਦੀ ਫਾਈਲ ਬਣਾ ਕੇ ਕਾਨੂੰਨ ਅਨੁਸਾਰ ਪਹਿਲਾਂ ਪੰਜਾਬ ਸਰਕਾਰ ਨੂੰ ਜਾਣੀ ਆ, ਉਹਦੀ ਮਨਜ਼ੂਰ ਦੇਣੀ ਮਨਜ਼ੂਰੀ ਦੇਣੀ ਆ। ਉਸ ਤੋਂ ਬਾਅਦ ਇਹ ਸੈਂਟਰ ਗਵਰਨਮੈਂਟ ਦਾ ਡਿਪਾਰਟਮੈਂਟ ਆ, ਉਹਦੇ ਕੋਲ ਪਾਵਰ ਆ, ਉਹਨਾਂ ਨੇ ਫਿਰ ਉਹ ਹੁਕਮ ਦੇਣਾ ਉਹਦੀ ਪ੍ਰਾਪਰਟੀ ਅਟੈਚ ਕਰਨ ਦਾ, ਪ੍ਰਾਪਰਟੀ ਕੁਰਕ ਕਰਨ ਦਾ, ਜਿੱਦਾਂ ਦਾ ਵੀ ਕੇਸ ਹੋਵੇ, ਪ੍ਰਾਪਰਟੀ ਢਾਉਣ ਦਾ, ਨਸ਼ਟ ਕਰਨ ਦਾ, ਫਿਰ ਉਹਦੇ ਤੋਂ ਉਸ ਹੁਕਮ ਤੋਂ ਬਾਅਦ ਢਾਇਆ ਜਾਂਦਾ। ਇਹ ਜਿਹੜੀਆਂ ਪੰਜਾਬ ਸਰਕਾਰ ਨੇ ਪ੍ਰਾਪਰਟੀਆਂ ਕੁਝ ਦਿਨਾਂ ਦੇ ਵਿੱਚ ਢਾਈਆਂ, ਉਹ ਹੁਕਮ ਪਹਿਲੇ ਕੇਸਾਂ ਵਿੱਚ ਆ ਚੁੱਕੇ ਸੀ ਤਾਂ ਢਾਈਆਂ ਗਈਆਂ। ਜਿੱਦਾਂ ਇੱਕ ਥਾਣਾ ਬੁੱਲੋਵਾਲ ਚ ਹੋਈ ਆ, ਪਿੰਡ ਮੇਰਾ ਖਿਆਲ ਨੈਣੋਵਾਲ ਵਿੱਚ।
ਹਾਂਜੀ,
ਇਹ ਇਹ ਜਿਹੜੇ ਕੇਸ ਪ੍ਰਾਪਰਟੀਆਂ ਢਾਈਆਂ ਦੇ ਜਾਂ ਕੋਈ ਘਰ ਢਾਇਆਂ ਦੇ, ਇਹ ਪਹਿਲਾਂ ਨਸ਼ੇ ਦੇ ਕਾਰੋਬਾਰੀਆਂ ਤੋਂ ਬਣਾਏ ਕਾਰੋਬਾਰ ਤੋਂ ਬਣਾਏ ਹੋਏ ਸੀ ਔਰ ਉਹ ਉਹਨਾਂ ਸੰਬੰਧੀ ਹੁਕਮ ਪਾਸ ਹੋਣ ਉਪਰੰਤ ਢਾਇਆ। ਜੇ ਤੁਸੀਂ ਜਿਹੜਾ ਸਵਾਲ ਤੁਸੀਂ ਕੀਤਾ, ਜਦੋਂ ਉਹਦੀ ਵਾਰੀ ਉਹਦੀ ਪ੍ਰੋਸੈਸਿੰਗ ਆ ਗਈ ਤੇ ਉਹ ਵੀ ਖਤਮ ਹੋ ਜਾਏਗਾ।
ਠੀਕ ਹੈ।
ਮਤਲਬ ਤੁਹਾਡਾ ਸਾਡਾ ਵਿਸ਼ਵਾਸ ਬਣਿਆ ਰਵੇ। ਤੁਹਾਨੂੰ ਮੈਂ ਇਸ ਕਰਕੇ ਡਿਟੇਲ ਤੇ ਗੱਲ ਦਿੱਤੀ ਆ, ਤੁਸੀਂ ਸਾਡੇ ਤੋਂ ਵਿਸ਼ਵਾਸ ਨਹੀਂ ਹੋਣਾ। ਇਹ ਜਿਹੜਾ ਵੀ ਬੰਦਾ ਹੁਣ ਨਸ਼ੇ ਦੇ ਕਾਰੋਬਾਰ 'ਚ ਜਾਊਗਾ, ਨਸ਼ੇ ਦੀ ਦਲਦਲ 'ਚ ਜਾਊਗਾ, ਚਾਹੇ ਉਹ ਸਰਕਾਰੀ ਮੁਲਾਜ਼ਮ ਆ, ਚਾਹੇ ਸੇਵਾਦਾਰ ਆ, ਚਾਹੇ ਕਿਸੇ ਰੈਂਕ ਤੇ ਵੀ ਆ, ਉਹ ਨਹੀਂ ਬਖਸ਼ਿਆ ਜਾਣਾ।
ਜੇ ਤੁਸੀਂ ਐਨਡੀਪੀਐਸ ਦਾ ਲਾ ਪੜੋਗੇ ਨਾ, ਜੇ ਪੂਰਾ ਇੰਪਲੀਮੈਂਟ ਹੋ, ਚਾਰ ਚਾਰ ਪੀੜ੍ਹੀਆਂ ਤਾਂ ਵੀ ਨਹੀਂ ਆਉਂਦੀਆਂ ਹੈਗੀਆਂ।
ਹਾਂਜੀ,
ਜੇ ਸਹੀ ਤਰੀਕੇ ਇੰਪਲੀਮੈਂਟ ਹੋ ਜਾਵੇ ਨਾ ਇਹਨੂੰ, ਚਾਰ ਚਾਰ ਪੀੜ੍ਹੀਆਂ ਤਾਂ ਵੀ ਨਹੀਂ ਆਉਂਦੀਆਂ ਹੈਗੀਆਂ। ਬੰਦਾ ਸੋਚ ਵੀ ਸਕਦਾ ਇਹ ਜ਼ਿੰਦਗੀ ਕ੍ਰਾਈਮ ਕਰਨਾ ਹੀ ਨਹੀਂ ਹੈਗਾ। ਹੁਣ ਸਰਕਾਰ ਦੁਆਲੇ ਹੋਈ ਆ, ਪਹਿਲਾਂ ਚਲੋ ਚ- ਸਭ ਕੁਝ ਚੱਲੇ ਗਿਆ। ਅਸੀਂ ਦੇਖੋ, ਅਸੀਂ ਟਾਈਮ ਆਪਣਾ ਛੱਡ ਕੇ ਤੁਹਾਡੇ ਕੋਲ ਆਏ ਆ, ਸਾਨੂੰ ਵੀ ਬਸੀ ਵੀ ਦੇਖ, ਅਸੀਂ ਕਹਿੰਦੇ ਵੀ ਕਿਸੇ ਦੇ ਬੱਚੇ ਦੀ ਜਾਨ ਬਚ ਜਾਏ, ਉਹ ਸੁਧਰ ਸਕੇ, ਸੁਧਾਰ ਸਕੀਏ, ਕੋਈ ਪਿਆਰ ਨਾਲ ਸੁਧਾਰ ਸਕੀਏ, ਕਿਸੇ ਨੂੰ ਅਹ, ਜੇਲ੍ਹ ਭੇਜ ਕੇ ਸੁਧਾਰ ਸਕੀਏ, ਕਹਿੰਦਾ ਕਿਸੇ ਦੀ ਜਾਨ ਬਚ ਸਕੇ।
ਨਹੀਂ ਨਹੀਂ ਸਰ, ਪਿੰਡ ਵਾਲੇ ਵੱਲੋਂ ਪੂਰਾ ਸਹਿਯੋਗ ਆ ਤੇ ਨਾਲੇ ਇਮਾਨਦਾਰ ਸਾਡੇ ਬੰਦੇ ਬੈਠੇ ਆ ਜੋਸ਼ੀਲੇ ਇਹਨਾਂ ਦੇ ਨਾਲ ਆ ਜੀ।
ਤੁਹਾਡੇ ਸਹਿਯੋਗ ਨਾਲ, ਤੁਹਾਡੇ ਸਾਰਿਆਂ ਦੇ, ਇਕੱਲੇ ਸਰਪੰਚ ਸਾਹਿਬ ਨਹੀਂ ਕੁਝ ਕਰ ਸਕਦੇ, ਤੁਹਾਡੇ ਸਾਰੇ ਸਹਿਯੋਗ ਨਾਲ ਹੀ ਹੋਣਾ।
ਹਾਂਜੀ, ਪੂਰਾ ਸਹਿਯੋਗ ਹੈ, ਪੂਰਾ।
ਸਾਰਾ ਸਹਿਯੋਗ ਕਰੋ ਤੁਸੀਂ, ਕੋਈ ਗੱਲ ਨਹੀਂ, ਅਸੀਂ ਬੈਠੇ ਆ। ਜੇ ਸਾਡੇ ਕੋਲ ਤੁਹਾਨੂੰ ਕੋਈ ਪ੍ਰੋਬਲਮ, ਸਾਡੇ ਸੀਨੀਅਰ ਅਫਸਰ ਬੈਠੇ ਨੇ ਵੀ ਜਨਾਬ ਤੁਸੀਂ ਤਾਂ ਆਹ ਕਹਿੰਦੇ, ਤੁਹਾਡੇ ਆਪ ਐਸਐਚਓ ਆਹ ਕਰਦਾ ਫਿਰ ਤਾਂ ਤੁਸੀਂ ਸਾਰੀ ਸ਼ਿਕਾਇਤ ਦੱਸ ਸਕਦੇ ਹੋ।
ਇਸ ਕਰਕੇ ਕੋਈ ਨਹੀਂ, ਆਪਾਂ ਤੁਹਾਡੇ ਨਾਲ ਹੈਗੇ ਆ, ਤੁਸੀਂ ਸਾਡਾ
ਪੂਰਾ ਸਹਿਯੋਗ ਹੈ ਸਰ, ਪੂਰਾ ਸਹਿਯੋਗ।
ਪਿੰਡ ਸਾਰਾ ਨਾਲ ਹੀ ਹੈ ਸਰ ਜੀ, ਸਾਰਾ ਪਿੰਡ।
ਦੇਖੋ, ਰਲ ਮਿਲ ਕੇ ਸੁਧਾਰ ਕਰੋ ਜਿੱਦਾਂ ਵੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਕਹਿਣ ਦਾ ਮਤਲਬ ਦੇਖੋ, ਕੁਝ ਚੀਜ਼ਾਂ ਦੁਨੀਆ ਪਾਰਟੀ ਤੋਂ ਉੱਠ ਕੇ ਕੰਮ ਕਰਨੇ ਚਾਹੀਦੇ।
ਜੀ ਜੀ
ਹਰ ਪਿੰਡ 'ਚ ਹਰ ਦਸ ਘਰ ਛੱਡ ਕੇ ਸਿਆਸਤ ਨੂੰ ਰਹਿ ਗਈ। ਹਰ ਕੰਮ ਜਿਹੜੇ ਸ- ਜਿਹੜੇ ਕੰਮ ਪਿੰਡ ਦੀ ਡਿਵੈਲਪਮੈਂਟ ਹੈ, ਉਹ ਕਿੱਡੀ ਕੋਈ ਗੱਲ, ਪਿੰਡ 'ਚ ਰਹਿਣਾ ਤਾਂ ਆਪਾਂ ਹੀ ਹੈ।
ਜੀ।
ਜੇਕਰ ਪਿੰਡ ਦੀ ਡਿਵੈਲਪਮੈਂਟ ਦੀ ਗੱਲ ਹੈ, ਇੱਕ ਜਗ੍ਹਾ ਇੱਕ ਹੋ ਜਾਓ, ਐਡੀ ਕਿਹੜੀ ਗੱਲ ਹੈ? ਹਰ ਪਾਰਟੀ ਹਰ ਜਗ੍ਹਾ ਹੀ ਹੈ। ਪਿੰਡ 'ਚ ਇੱਕ ਦੋ ਬੰਦੇ ਹਰ ਜਗ੍ਹਾ ਹੁੰਦੇ ਆ ਉਹ ਜਿਹੇ। ਸਾਡੇ ਮਹਿਕਮੇ, ਸਾਡੇ ਥਾਣੇ 'ਚ ਇੱਕ ਦੋ ਬੰਦੇ ਇਹੋ ਜਿਹੇ ਹੁੰਦੇ ਜਿਹੜੇ ਨਹੀਂ ਕਰ- ਕਰ- ਕਰਨਾ ਹੀ ਨਹੀਂ ਹੈਗਾ। ਹੁਣ ਆਪਾਂ ਨੌ ਤੋਂ ਪੰਜ ਮਜ਼ਦੂਰ ਘਰੇ ਲਾਣੇ ਆ ਸਾਰਿਆਂ ਦਾ।
ਕੋਆਪਰੇਟ ਦੀ ਮਤਲਬ ਲੋੜ ਹੈਗੀ ਆ ਉਹਨਾਂ ਨੂੰ ਵੀ ਤੇ ਸਾਨੂੰ ਵੀ। ਤੁਸੀਂ ਸਾਨੂੰ ਦੱਸੋ, ਅਸੀਂ ਅਗਲੀ ਜਿਹੜੀ ਕਾਰਵਾਈ ਜੋ ਬਣਦੀ ਆ ਆਪਾਂ ਉਹ ਡਟ ਕੇ ਕਰਾਂਗੇ।
ਠੀਕ।
ਕੋਈ ਸਾਡੇ ਡਰ ਦੇ ਮਨ ਦੇ ਵਿੱਚ ਕੋਈ ਡਰ ਭੈ ਹੈ ਨਹੀਂਗਾ ਵੀ ਕੋਈ ਕਿੱਦਾਂ ਦਾ ਵੀ ਹੈਗਾ। ਜਿਹੜਾ ਬੰਦਾ ਗਲਤ ਕੰਮ ਕਰਦਾ ਤਾਂ ਫਿਰ ਉਹ ਗਲਤ ਹੀ ਆ। ਉਹ ਮੈਂ ਆਪ ਹੀ ਕਰਾ ਲੈਣੀ ਕਾਰਵਾਈ, ਮੈਨੂੰ ਪਤਾ ਕਿੱਦਾਂ ਕਰਾਣੀ ਹੈ, ਪਰ ਦੱਸਣਾ ਤੁਹਾਡਾ ਫਰਜ਼ ਹੈ। ਲਗਭਗ ਨੱਬੇ ਪਰਸੈਂਟ ਸਾਨੂੰ ਪਤਾ ਹੀ ਆ ਪੰਚਾਇਤ ਨੂੰ, ਪਰ ਕੋਈ ਬੰਦਾ ਕਈ ਵਾਰੀ ਕੋਈ ਨਵਾਂ ਆ ਜਾਂਦਾ ਵਿਹੜੇ ਮਹੱਲੇ ਦੇ ਵਿੱਚ, ਕਿਉਂਕਿ ਦੋ ਚੱਲ ਗਏ ਅੰਦਰ ਤੇ ਉਹਨਾਂ ਦੇ ਮਗਰ ਪੈਰਵਾਈ ਕਰਨ ਵਾਲਾ ਬੰਦਾ ਕੋਈ ਬਾਹਰੋਂ ਆ ਜਾਂਦਾ ਕਈ ਵਾਰੀ, ਵੀ ਉਹ ਹੁਣ ਅੰਦਰ ਹੈਗੇ, ਉਹਦੀ ਜਗ੍ਹਾ ਮੈਂ ਸਾਂਭਦਾ। ਕਈ ਵਾਰੀ ਸਾਡੀ ਨੌਲੇਜ ਨਹੀਂ ਆਉਂਦਾ, ਸਾਨੂੰ ਲੱਗਦਾ ਕੋਈ ਅਨਨੋਨ ਪਰਸਨ ਪਿੰਡ ਦੇ ਵਿੱਚ ਆ ਕੇ ਕਿਸੇ ਵੀ ਮਹੱਲੇ ਦੇ ਵਿੱਚ ਕੋਈ ਨਸ਼ਾ ਪੱਤਾ ਵੇਚਦਾ, ਉਹਦੀ ਤੁਸੀਂ ਸਾਨੂੰ ਇੰਟੀਮੇਸ਼ਨ ਦਿਓ। ਮੈਂ ਗੱਡੀ 'ਚ ਬਹਿ ਕੇ ਇਹਨਾਂ ਦੇ ਨਾਲ ਆ ਜਾਣਾ, ਮੈਨੂੰ ਕੋਈ ਡਰ ਥੋੜੀ ਆ ਵੀ ਉਹ ਬੰਦਾ ਮੇਰਾ ਦੁਸ਼ਮਣ ਬਣ ਜਾਊਗਾ। ਜਿੱਥੇ ਗਲਤ ਕੰਮ ਆ, ਕੋਈ ਨਹੀਂ, ਸਾਨੂੰ ਦੁਸ਼ਮਣੀ ਵੀ ਮਨਜ਼ੂਰ ਆ, ਪਰ ਅਸੀਂ ਆਪਣੇ ਬੱਚੇ ਬਚਾਉਣੇ। ਗੱਲ ਖਤਮ ਹੋ ਗਈ।
ਠੀਕ ਹੈ, ਠੀਕ ਹੈ।
ਠੀਕ ਹੈ ਨਾ ਜੀ? ਹਾਂ, ਅਸੀਂ ਇਹ ਇਹ ਕੰਮ ਨੂੰ ਆਪਾਂ ਕੋਈ ਨਹੀਂ, ਜੇ ਦੁਸ਼ਮਣੀ ਵੀ ਪੈ ਗਈ ਤਾਂ ਵੀ ਕੋਈ ਨਹੀਂ, ਪਰ ਅਸੀਂ ਆਪਣੇ ਨਿਆਣੇ ਬਚਾਉਣੇ ਆ। ਅਸੀਂ ਸਰਪੰਚੀ ਇਸੇ ਕਰਕੇ ਲਈ ਆ, ਅਸੀਂ ਕੋਈ ਇੱਥੇ ਚੌਧਰ ਵਾਸਤੇ ਨਹੀਂ ਲਈ। ਅਸੀਂ ਕੰਮ ਕਰਨਾ ਤਾਂ ਆਪਣੇ ਨਿਆਣੇ ਬਚਾਉਣੇ ਤਾਂ ਨਿਆਣੇ ਪੜਾਉਣੇ। ਗੱਲ ਖਤਮ ਹੋ ਗਈ।
ਅੱਛਾ, ਛੋਟੀ ਜਿਹੀ ਬੇਨਤੀ ਆ, ਜਿੱਦਾਂ ਸਰ ਹੁਣੀ ਬਹੁਤ ਸਾਰੇ ਨਾਕੇ ਲੱਗਦੇ ਸ਼ਹਿਰ ਵਿੱਚ, ਹੋਰ ਜਗ੍ਹਾ ਜਗ੍ਹਾ ਨਾਕੇ ਲੱਗਦੇ ਹੈਗੇ, ਬਟ ਦੇਖਣ 'ਚ ਬਹੁਤ ਵਾਰੀ ਆਇਆ ਵੀ ਬਗੈਰ ਨੰਬਰ ਪਲੇਟ ਤੋਂ ਮੋਟਰਸਾਈਕਲ ਬਹੁਤ ਚੱਲ ਰਹੇ ਆ ਸਰ। ਉਹਨਾਂ ਦਾ ਸਾਨੂੰ ਨਹੀਂ ਪਤਾ ਲੱਗਦਾ ਵੀ ਉਹ ਨਸ਼ਿਆਂ ਵਾਲੇ ਆ ਜਾਂ ਨਾਰਮਲ ਬੰਦੇ ਹੈਗੇ ਆ। ਇਹ ਮੈਂ ਬਹੁਤ ਨੋਟ ਕੀਤਾ, ਆਪਣੇ ਪਿੰਡ ਵਿੱਚ ਵੀ ਮੈਂ ਨੋਟ ਕੀਤੀ ਗੱਲ ਇਹ।
ਚਲਾਨ ਕਰਨ ਵਾਲੇ ਸਭ ਕਰਦੇ ਸਭ ਕੁਝ ਹੈ ਜੀ ਅਸੀਂ ਤੇ ਨਹੀਂ ਨਹੀਂ ਹੁੰਦਾ ਕੀ ਆ ਵੀ ਮੈਂ ਹੁਣ ਤੁਹਾਡੇ ਪਿੰਡ ਦੇ ਬਾਹਰ ਨਾ ਇਸ ਪਾਸੇ ਲਾ ਲਿਆ, ਨਾ ਇੱਧਰ ਨਾਕਾ ਲਾ ਲਿਆ, ਮੈਂ ਇੱਧਰ ਨਾਕਾ ਲਾ ਲਿਆ, ਮੈਂ ਇੱਧਰੋਂ ਲੰਘ ਜਾਣਾ, ਇੱਧਰ ਲਾ ਲਿਆ, ਮੈਂ ਇੱਧਰੋਂ ਲੰਘ ਜਾਣਾ।
ਜੀ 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 ਹਾਂ, ਇੱਧਰ ਬਹੁਤ ਸਾਰੇ ਬੱਚੇ ਹੈਗੇ ਆ,
ਜਿਹੜੇ ਕਿ ਜਿਹੜੇ ਬੰਦੇ ਇਹੋ ਜਿਹੇ ਹੁੰਦੇ ਨਾ, ਇਹੋ ਜਿਹੇ ਹੁੰਦੇ ਆ।
ਨਹੀਂ ਚਲੋ, ਟ੍ਰੈਫਿਕ ਤੇ ਤਾਂ ਵਧੀਆ ਸਿਸਟਮ ਚੱਲਿਆ ਹੁਣ ਪੰਜਾਬ ਪੁਲਿਸ ਨੇ ਟ੍ਰੈਫਿਕ ਤੇ ਤਾਂ ਵਧੀਆ ਖਿੱਚ ਖਿੱਚੇ ਹੋਆ ਬੰਦੇ ਕਾਫੀ।
ਹੈਗੇ ਘੱਟ ਉਮਰ ਦੇ ਬੱਚੇ ਆ, ਪਰ ਉਹਨਾਂ ਦੀ ਨੰਬਰ ਪਲੇਟ ਹੁੰਦੀ ਨਹੀਂ ਨਾ ਅੱਗੇ ਨਾ ਪਿੱਛੇ।
ਹੁਣ ਕਹਿਣ ਦਾ ਮਤਲਬ ਆਪਣੇ ਅਹ ਸਾਰੇ ਬੈਠੇ ਆ, ਹੁਣ ਆਪਣਾ ਬੱਚਾ ਕੋਈ ਨਾ ਕੋਈ ਪਿੱਛੋਂ ਨੰਬਰ ਜਾਣ ਕੇ ਸਾਂਸ ਸਭ ਕੁਝ ਲਾ ਲੈਂਦਾ।
ਬਾਹਰ।
ਹਾਂਜੀ, ਹੁਣ ਜੇ ਆਪਾਂ ਨੂੰ ਕਵਾਂਗੇ, ਆਦਤ ਪਾਵਾਂਗੇ, ਪੈ ਜਾਊਗੀ ਆਦਤ। ਹੁਣ ਜਿਹੜੇ ਗਾਹਾਂ ਜਿਹੜਾ ਨਵਾਂ ਕਾਨੂੰਨ, ਉਹਦਾ ਉਹਦਾ ਮਾਂ ਪਿਓ ਦੇ ਪਰਚਾ ਆ। ਹੁਣ ਅੱਜ ਕੱਲ੍ਹ ਪ੍ਰੋਬਲਮ ਕੀ ਆ, ਘਰਾਂ 'ਚ ਇੱਕ ਇੱਕ ਦੋ ਦੋ ਬੱਚੇ ਨੇ।
ਜੀ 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 ਜੀ
ਹੁਣ ਤੁਸੀਂ ਨਹੀਂ ਮੋਟਰਸਾਈਕਲ ਲੈ ਕੇ, ਕਾਰ ਲੈ ਕੇ, ਉਹ ਕਹਿੰਦਾ ਚੱਲਿਆ ਮਰਨ ਵਾਸਤੇ, ਫੇਰ ਮਰ ਗਏ ਅਸੀਂ।
ਜੀ, ਇਹ ਤਾਂ ਗੱਲ ਜੀ ਔਖਾ
ਗਾਂ 'ਚ ਉੱਠ ਕੇ ਲੋਕ ਚੀਜ਼ਾਂ ਲੈਂਦੇ ਲੋਕ ਬੱਚੇ।
ਠੀਕ ਹੈ, ਠੀਕ ਹੈ।
ਹਾਂਜੀ, ਨਹੀਂ ਲੈ ਕੇ ਦੇਵਾਂ, ਉਹ ਕਹਿੰਦਾ ਚੱਲਿਆ ਮਰਨ, ਫਿਰ ਸਾਰੀ ਉਮਰ ਰੋਣਾ ਫਿਰ ਵੀ ਤਾਂ ਹੈਗਾ ਹੀ ਆ। ਹੁਣ ਜੇ ਲੈ ਕੇ ਦਿੰਦੇ ਆ ਤਾਂ ਆਹ ਹੁੰਦਾ।
ਇਹ ਚੱਕਰ ਆਉਂਦਾ ਹੈ।
ਹੁਣ ਡੇਲੀ ਮੋਟਰਸਾਈਕਲ ਜੇ ਲੈਂਦੇ ਆ ਆਪਾਂ, ਮੋਟਰਸਾਈਕਲ ਨਵਾਂ ਕਢਾ ਲਿਆ, ਸੌ ਰੁਪਏ ਡੇਲੀ ਦਾ ਤੇਲ ਹੋ ਗਿਆ, ਸੌ ਡੇਢ ਸੌ ਦੀ ਕੀਮਤ ਘਟ ਗਈ। ਅੱਜ ਵੀਹ ਹਜ਼ਾਰ ਦਾ ਮੋਟਰਸਾਈਕਲ ਏਜੰਸੀ ਚੋਂ ਕਢਾ ਕੇ ਤੁਸੀਂ ਵੀਹ ਦਾ ਵੇਚ ਕੇ ਦਿਖਾ ਲਓ, ਉਹਨਾਂ ਕਹਿੰਦਾ ਅਠਾਰਾਂ ਲੈ ਲੈ ਜੀ, ਪੰਦਰਾਂ ਲੈ ਲੈ, ਸਤਾਰਾਂ ਲੈ ਲੈ।
ਹੈ।
ਠੀਕ ਹੈ, ਆਹ ਚੀਜ਼ ਗਾਹਾਂ ਰਹਿੰਦਾ ਖੁੰਦਾ ਫਾਈਨਾਂਸ ਕੰਪਨੀ ਨੇ ਬੇੜਾ ਗਰਕ ਕਰਤਾ।
ਜੀ।
ਸੌ ਰੁਪਏ ਦੇ ਕੇ ਮੋਟਰਸਾਈਕਲ ਲੈ ਕੇ ਲੈ ਜਾਓ, ਹਜ਼ਾਰ ਰੁਪਏ ਦੇ ਕੇ
ਹਾਂਜੀ ਹਾਂਜੀ।
ਹਰ ਕੋਈ ਲਈ ਫਿਰਦੇ
ਕਾਰ ਲੈ ਜਾਓ। ਹਾਂਜੀ, ਚਲਾਉਣਾ ਕਿਸੇ ਨੂੰ ਆਉਂਦਾ, ਲਾਇਸੈਂਸ ਕਿਸੇ ਕੋਲ ਹੈ ਨਹੀਂਗਾ।
ਜੀ।
ਆਹ ਸਿਸਟਮ ਹੈ।
ਠੀਕ ਹੈ ਸਰ।
ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।
ਤੁਸੀਂ।